ਮੈਂ ਪਰਨੀਤ ਜੀ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਿੰਨੇ ਪੋਡਕਾਸਟ ਆ ਗਏ ਠੀਕ ਆ, ਹੋ ਗਿਆ ਕੁਛ, ਖਤਮ ਕਰੋ। ਮੈਂ ਤੁਹਾਡੇ ਤੋਂ ਸੌਰੀ ਮੰਗਦਾ ਡਿੱਗ ਕੇ, ਮਤਲਬ ਪੈਰਾਂ 'ਚ ਨਹੀਂ, ਝੁੱਕ ਕੇ ਰਿਸਪੈਕਟ ਨਾਲ ਇੱਕ ਕੁੜੀ ਤੋਂ ਸੌਰੀ ਮੰਗਦਾ ਜਿਹੜੀ ਕੁੜੀ ਜਾਤ ਰੱਬ ਨੇ ਬਣਾਈ ਆ, ਕਿ ਕੋਈ ਗੱਲ ਨਹੀਂ, ਤੁਹਾਡੀ ਗਲਤੀਆਂ ਮਾਫ ਨੇ, ਪਰ ਹੁਣ ਪੋਡਕਾਸਟ ਨਹੀਂ ਆਣੇ ਚਾਹੀਦੇ, ਨਾ ਮਾਤਾ ਜੀ ਦਾ ਨਾ ਤੁਹਾਡਾ। ਨਹੀਂ ਤਾਂ ਫਿਰ ਮੈਂ ਮੁੰਡੇ ਕੁੜੀ 'ਚ ਭਾਈ ਫਰਕ ਨਹੀਂ ਦੇਖਦਾ, ਸਿੱਧੀ ਗੱਲ ਆ। ਤੇ ਰਹੀ ਗੱਲ ਮੇਰੀ ਮੈਨੇਜਰ ਲਈ ਆ, ਪਹਿਲੀ ਗੱਲ ਤਾਂ ਇਸ ਮੈਨੇਜਰ ਦੀ ਭਾਈ ਫੋਟੋ ਲਾਈਓ।
ਹੂੰ।
ਮੈਂ ਚਾਹੁੰਦਾ ਭਾਵੇਂ ਇਹਦਾ ਯਾਰ ਘਰ ਉੱਜੜ ਜੇ, ਮੈਨੂੰ ਕੋਈ ਚੱਕਰ ਨਹੀਂ, ਘਰ 'ਚ ਹੈ ਵੀ ਕੌਣ ਆ, ਉਹ ਸਬੂਤ ਮੇਰੇ ਕੋਲੇ ਆਏ ਹੋਏ ਆ।
ਹੂੰ।
ਇੱਦਾਂ ਦੇ ਗੰਦ ਬੰਦਿਆਂ ਦਾ ਘਰ ਉੱਜੜੀ ਜਾਵੇ ਭਾਜੀ, ਜਿਹੜੇ ਲੋਕਾਂ ਦੇ ਪੈਸੇ ਖਾਂਦੇ ਆ, ਲੋਕਾਂ ਨੂੰ ਮਜਬੂਰ ਕਰਦੇ ਆ ਗਲਤ ਕਦਮ ਚੱਕਣ ਨੂੰ।
ਕੰਟਰੋਵਰਸੀ ਵਿੱਚ ਕਿਉਂ ਆਉਣਾ ਚਾਹੁੰਦੇ ਹੋ? ਕੋਈ ਫੇਮ ਭਾਲਦੇ ਹੋ?
ਮੈਨੂੰ ਫੇਮ ਚਾਹੀਦਾ, ਇੰਨਾ ਚਾਹੀਦਾ, ਇੰਨਾ ਚਾਹੀਦਾ, ਫੇਮ ਚਾਹੀਦਾ ਮੈਨੂੰ। ਬਿਗ ਬੋਸ ਵਿੱਚ ਜਾਣਾ। ਮੇਰੇ ਪਿੰਡ ਵਿੱਚ
ਨਹੀਂ, ਲੁੱਕ ਤੋਂ ਤਾਂ ਲੋਕ ਕਹਿਣਗੇ ਵੀ ਨੱਤੀਆਂ ਪਾਈਆਂ ਵੀਆਂ ਨੇ, ਦਾੜੀ ਰੱਖੀ ਹੋਈ ਹੈ, ਵਿਲਨ ਟਾਈਪ ਦਾ ਬੰਦਾ ਲੱਗਦਾ, ਬੰਦਾ ਹਰਾਮੀ ਹੋ।
ਮੈਂ ਕੋਈ ਏਦਾਂ ਝੂਠ ਨਹੀਂ ਬੋਲੂੰਗਾ ਯਾਰ, ਉਹ ਕੌਣ ਆ ਕੁੜੀ ਕੌਣ ਨਹੀਂ ਆ, ਕਿਉਂਕਿ ਕੇਸ ਉਹ ਵੀ ਨਹੀਂ ਕਰਨਾ ਚਾਹੁੰਦੀ ਤੇ ਮੈਂ ਤਾਂ ਕਰਨਾ ਹੀ ਕੀ ਆ, ਕਿਉਂਕਿ ਮੈਂ ਤਾਂ ਸੱਚ ਬੋਲ ਰਿਹਾ। ਕੇਸ ਕਰੂਗੀ ਨੁਕਸਾਨ ਉਹਦਾ ਹੋਣਾ, ਪਿਛਲੇ ਸਾਰੇ ਪੋਤੜੇ ਬਾਹਰ ਆਣੇ ਆ, ਠੀਕ ਹੈ। ਉਹਨਾਂ ਦੀ ਮਾਤਾ ਜੀ ਮਜਬੂਰ ਕਰਤਾ ਲੋਕਾਂ ਨੇ।
ਤੁਸੀਂ parneet kaur sandhu ਨੂੰ ਸਹੀ ਮੰਨਦੇ ਹੋ ਜਾਂ ਗਲਤ?
ਮੈਂ ਭਾਜੀ ਗਲਤ ਮੰਨਦਾ।
ਕਿਉਂ?
ਕਿਉਂ ਤੁਹਾਨੂੰ ਪਤਾ ਨਹੀਂ ਭਾਜੀ ਕੀ ਚੱਲ ਰਿਹਾ? ਉਹ ਇਹਨਾਂ ਚੀਜ਼ਾਂ ਦੀ interview, ਇਹਨਾਂ ਦੇ ਪੋਡਕਾਸਟ, ਪਹਿਲੀ ਗੱਲ ਤਾਂ ਮੈਨੂੰ ਨਹੀਂ ਪਤਾ ਕਿਉਂ ਕਰਦੇ ਆ ਇਹਦਾ ਪੋਡਕਾਸਟ, ਇਹੋ ਜਿਹਾ ਕੀ ਇਹਨਾਂ ਵਿੱਚ ਸਿੱਖਣ ਨੂੰ ਆ ਯਾਰ। ਕਿੰਨੇ ਸਾਡੇ ਐਥਲੀਟ ਪਏ ਆ, ਕਿੰਨੇ ਸਾਡੇ ਲ- ਮੁੰਡੇ ਖੜੇ ਹੋਏ ਆ, ਭਲਵਾਨ ਬਣਿਆ, ਖਿਡਾਰੀ ਆ, ਬਾਕਸਰ ਆ।
ਫਿਰ ਕਿਵੇਂ ਤੁਸੀਂ ਕਿਉਂ ਪੰਗਾ ਲੈ ਰਹੇ ਹੋ? ਮਤਲਬ ਇਹ ਇਨਫਲੂਐਂਸਰਾਂ ਦੇ ਨੂੰ ਸੁਧਾਰਨ ਨੂੰ ਪਿੱਛੇ ਕਿਉਂ ਪੈਂਦੇ ਤੁਸੀਂ ਇੰਨਾ?
ਭਾਜੀ ਫੇਮ ਲਈ।
ਫੇਮ ਲਈ। ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Pendu T V। ਅਸੀਂ ਤੁਹਾਡੇ ਸਾਹਮਣੇ ਵੀਡੀਓ ਪੇਸ਼ ਕਰਦੇ ਰਹਿੰਦੇ ਹਾਂ। ਪਹਿਲਾਂ ਵੀਡੀਓ ਕੀਤੀ ਸੀ ਅਸੀਂ ਮਨਜੀਤ ਕੌਰ ਦੀ ਤੇ ਲੋਕਾਂ ਦੇ ਕਾਫੀ ਕਮੈਂਟ ਆਏ ਵੀ ਕਿਵੇਂ ਦੇ ਮੁੱਦੇ ਚੱਕ ਰਹੇ ਹੋ ਤੁਸੀਂ, ਕਿੱਦਾਂ ਦੇ ਵੀਡੀਓ ਕਰ ਰਹੇ ਹੋ। ਬਹੁਤ ਹੀ ਗਲਤ ਕਮੈਂਟ ਆਏ ਵੀ ਤੁਸੀਂ ਕੋਈ ਵਧੀਆ ਮੁੱਦਾ ਨਹੀਂ ਚੱਕ ਰਹੇ। ਤੇ ਹੁਣ ਅਸੀਂ ਸਾਹਮਣੇ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਵਧੀਆ interview ਲੈ ਕੇ ਆਏ ਹਾਂ, ਜਿਹਦੇ ਵਿੱਚ ਸਾਡੇ ਨਾਲ ਮੌਜੂਦ ਹੋਣਗੇ Suffi Gujjar ਜੀ। ਤੇ ਇਹਨਾਂ ਨੇ ਕਾਫੀ ਕੰਟਰੋਵਰਸੀਆਂ ਵਿੱਚ ਪੈਂਦੇ ਨੇ, ਕਿਉਂਕਿ ਆਪਣਾ ਪੰਗਾ ਕਿਉਂ ਲੈਂਦੇ ਨੇ ਕੰਟਰੋਵਰਸ ਕੰਟਰੋਵਰਸੀਆਂ ਦੇ ਵਿੱਚ, ਕਿਉਂ ਕੰਟਰੋਵਰਸੀਆਂ ਨੂੰ ਜਿਹੜਾ ਸੁਧਾਰਨਾ ਚਾਹੁੰਦੇ ਨੇ, ਇਨਫਲੂਐਂਸਰਾਂ ਨੂੰ ਕਿਉਂ ਨਾ ਮਗਰ ਪੈਂਦੇ ਨੇ। ਇੱਕ ਆਰਟਿਸਟ ਨੇ ਬਹੁਤ ਵਧੀਆ, ਕਾਫੀ ਗਾਣਿਆਂ ਵਿੱਚ ਕੰਮ ਕਰ ਚੁੱਕੇ ਨੇ, ਤਿੰਨ ਸੌ ਦੇ ਕਰੀਬ ਇਹਨਾਂ ਨੇ ਗਾਣੇ ਕੀਤੇ ਨੇ, ਬਾਲੀਵੁੱਡ ਹਾਲੀਵੁੱਡ 'ਚ ਕੰਮ ਕੀਤਾ ਹੈ, ਸਾਊਥ ਵਿੱਚ ਵੀ ਕੰਮ ਕੀਤਾ ਹੈ, ਬਾਕੀ ਕਈ ਮੂਵੀਆਂ ਵਿੱਚ ਕੰਮ ਕੀਤਾ ਹੈ। ਗੱਲਬਾਤ ਕਰਾਂਗੇ ਵੀ ਕਿਉਂ ਇਹ ਬੇਬਾਕ ਬੋਲਦੇ ਨੇ, ਇੰਨਾ ਬੇਬਾਕ ਬੋਲਦੇ ਨੇ, ਕੀ ਲੋੜ ਹੈ ਇਹਨਾਂ ਨੂੰ ਇਹਨਾਂ ਕੰਟਰੋਵਰਸੀਆਂ ਵਿੱਚ ਆਉਣ ਦੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ। ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕੁਮ, ਨਮਸਤੇ।
ਤੇ ਬਾਕੀ ਭਾਜੀ ਇਸ ਪੋਡਕਾਸਟ ਤੇ ਆਪਾਂ ਭਾਈ ਨੇ ਮੈਨੂੰ ਰਿਕੁਐਸਟ ਕੀਤੀ, ਮੈਂ ਭਾਜੀ ਨੂੰ ਰਿਕੁਐਸਟ ਕੀਤੀ। ਪਹਿਲਾਂ ਭਾਈ ਨੂੰ ਕਿਹਾ ਵੀ ਮੇਰਾ ਪੋਡਕਾਸਟ ਕਰੋ। ਸੌਰੀ, ਥੋੜਾ ਗਲਾ ਖਰਾਬ ਅੱਜ।
ਹੂੰ ਹੂੰ
ਤੇ ਭਾਈ ਨੇ ਐਕਸੈਪਟ ਕੀਤੀ ਹੈ, ਬਹੁਤ ਇੱਜ਼ਤ ਮਾਣ ਬਖਸ਼ਿਆ ਭਾਈ ਤੁਸੀਂ। ਠੀਕ ਹੈ, ਤੁਸੀਂ ਸੱਚਾਈ ਨੂੰ ਅੱਗੇ ਲੈ ਕੇ ਆ ਰਹੇ ਹੋ ਜੋ ਚੱਲ ਰਿਹਾ ਮਾਹੌਲ 'ਚ, ਤੇ ਇਸ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ, ਸੱਚੀਆਂ ਗੱਲਾਂ ਨੂੰ ਤੁਸੀਂ ਸਪੋਰਟ ਕਰਦੇ ਹੋ।
ਹੂੰ ਪਰਨੀਤ ਕੌਰ ਦਾ ਮੈਂ ਦੇਖ ਰਿਹਾ ਸੀਗਾ, parneet kaur sandhu ਦਾ ਪੋਡਕਾਸਟ ਦੇਖ ਰਿਹਾ ਸੀ।
ਹਾਂ ਹੂੰ
ਉਹ ਕਰਨ ਦੱਤੇ ਨਾਲ ਉਹਦੀ ਮਾਂ ਰੋ ਰਹੀ ਆ, ਉਹ ਕਹਿੰਦੀ ਰੋਂਦੀ ਆ ਮਾਂ ਹਨਾ ਮੇਰੀ ਵੀਡੀਓ ਦੇ ਵਿੱਚ ਵੀ, ਉਹਨੂੰ ਪਤਾ ਨਹੀਂ ਸੋਸ਼ਲ ਮੀਡੀਆ ਬਾਰੇ, ਉਹ ਲੋ ਰਹੀ ਆ ਤੇ ਉਹ ਵੀਡੀਓ 'ਚ ਹੱਸ ਰਹੀ ਆ।
ਪਾਗਲ ਕੁੜੀ ਆ ਭਾਜੀ,
ਕੀ ਮੰਨਦੇ ਹੋ?
ਭਾਜੀ ਪਾਗਲ ਕੁੜੀ ਆ, ਪਾਗਲ ਕੁੜੀ ਆ। ਲੋਕਾਂ ਮੇਨ ਚੀਜ਼ ਆ, ਲੋਕਾਂ ਨੂੰ ਪਤਾ ਵੀ ਚੱਲ ਲੱਗੇ ਕਿ ਮਾਂ ਦੀ ਇੱਜ਼ਤ ਕਿੰਨੀ ਕਰਨੀ ਚਾਹੀਦੀ ਆ। ਜੇ ਪੋਡਕਾਸਟ ਵਾਇਰਲ ਹੋਇਆ ਕਿ ਮਾਵਾਂ ਕਿੱਦਾਂ ਰੋਂਦੀਆਂ ਨੇ, ਜਿਨ੍ਹਾਂ ਦੀ ਮਾਵਾਂ ਰੋਂਦੀਆਂ ਉਹਨਾਂ ਰੀਅਲਟੀ 'ਚ ਇੱਥੇ ਨਸ਼ੇ ਧੁੱਤ ਪਏ ਆ ਮੁੰਡੇ ਕੁੜੀਆਂ ਚੰਡੀਗੜ੍ਹ 'ਚ, ਜਿਨ੍ਹਾਂ ਦੇ ਮਾਂ-ਬਾਪ ਅੱਜ ਵੀ ਤਰਸਦੇ ਸਾਡਾ ਮੁੰਡਾ ਕੁੜੀ ਵਾਪਸ ਆ ਜੇ, ਰੋਂਦੇ ਆ।
ਹੂੰ
ਜੇ ਪੋਡਕਾਸਟ ਕਰਨ ਤੇ ਆ ਗਿਆ ਨਾ ਮੈਂ ਲੋਕਾਂ ਦੇ, ਘੱਟੋ ਘੱਟ ਦਿਨ 'ਚ ਦਸ ਪੋਡਕਾਸਟ ਵੀ ਕਰਾਂ, ਮੈਂ ਦਸ ਸਾਲ ਤੱਕ ਵੀ ਖਤਮ ਨਹੀਂ ਕਰ ਸਕਦਾ, ਇੰਨਾ ਗੰਦ ਫੈਲ ਗਿਆ।
ਕੀ ਲੱਗਦਾ ਵੀ ਕਲਯੁਗ ਵੱਧ ਰਿਹਾ ਵਾ ਦਿਨ ਤੇ ਦਿਨ?
ਭਾਜੀ ਵੱਧ ਰਿਹਾ ਕਿ ਕਲਯੁਗ ਆਇਆ ਹੋਇਆਗਾ।
ਕਲਯੁਗ ਹੋਰ ਬੜਾ ਹੋ ਰਿਹਾ, ਕਲਯੁਗ ਕਲਯੁਗ ਵੱਡਾ ਹੋ ਰਿਹਾ।
ਆ ਤੇਰਾਂ ਸਾਲ ਦੀ ਨਾਨੀ ਜਿਹੜਾ, ਤੇਰਾਂ ਸਾਲ ਦੀ ਨਾਨੀ ਦਾ ਮੈਨੂੰ ਲੱਗਦਾ ਹੋਇਆ ਨਾ ਕੰਮ।
ਹੂੰ ਅੱਛਾ, ਉਹ ਸਹੀ ਗੱਲ ਆ ਵੀ ਕਲਯੁਗ ਦੀ ਬਹੁਤ ਉਮਰ ਹੈ, ਵੀ ਹਲੇ ਤਾਂ ਜਵਾਨ ਹੋਇਆ ਹੈ, ਇਹਨੇ ਹੋਰ ਜਵਾਨ ਹੋਣਾ ਹੈ।
ਹਾਂ ਬਿਲਕੁਲ, ਹਾਂ। ਬਾਕੀ ਭਾਜੀ ਗੱਲ ਸੁਣੋ, ਮੇਰਾ ਮੈਨੂੰ ਪਤਾ ਮੈਂ ਸੱਚ ਬੋਲਿਆ, ਮੈਂ ਸਿੱਧੀ ਵਾਰਨਿੰਗ ਦਿੰਦਾ, ਮੈਂ ਹੁਣ ਵਾਰਨਿੰਗ ਹੀ ਦੇਊਂਗਾ, ਠੀਕ ਹੈ।
ਹੂੰ
ਜਿੱਦਾਂ ਉਹ ਪੋਡਕਾ ਮੈਂ ਆਪਣੇ ਵੀਡੀਓ 'ਚ ਗਾਲਾਂ ਗੁਲਾਂ ਕੱਢੀਆਂ ਸੀ, ਮੈਂ ਇੱਕ ਉਹ ਪਾਈ ਸੀ ਵੀਡੀਓ, ਗਾਲਾਂ ਕੱਢੀਆਂ ਸੀ ਉਹਦੇ 'ਚ ਮਾਵਾਂ ਭੈਣਾਂ ਦੀਆਂ, ਸਿੱਧਾ ਹੀ ਬੋਲਿਆ ਸੀ।
ਹੂੰ
ਪਬਲਿਕ ਤੋਂ ਮੈਂ ਸੌਰੀ ਮੰਗਦਾ। ਪਹਿਲੀ ਗੱਲ ਤਾਂ ਮੈਨੂੰ ਕੋਈ ਬੱਚਾ ਬੁੱਚਾ ਦੇਖਦਾ ਨਹੀਂ, ਮੈਨੂੰ ਅਠਾਰਾਂ ਸਾਲ ਪਲੱਸ ਹੀ ਦੇਖਦੇ ਜਿਨ੍ਹਾਂ ਨੂੰ ਗਾਲਾਂ ਦਾ ਮਤਲਬ ਪਤਾ, ਤੇ ਗਾਲਾਂ ਬੰਦਾ ਉਦੋਂ ਹੀ ਕੱਢਦਾ ਜਦੋਂ ਜ਼ਿਆਦਾ ਆਦਤ ਹੋ ਜੇ, ਹਨਾ।
ਹੂੰ ਹੂੰ
ਤੇ ਮੈਂ ਪਰਨੀਤ ਜੀ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਿੰਨੇ ਪੋਡਕਾਸਟ ਆ ਗਏ ਠੀਕ ਆ, ਹੋ ਗਿਆ ਕੁਛ, ਖਤਮ ਕਰੋ। ਮੈਂ ਤੁਹਾਡੇ ਤੋਂ ਸੌਰੀ ਮੰਗਦਾ ਡਿੱਗ ਕੇ, ਮਤਲਬ ਪੈਰਾਂ 'ਚ ਨਹੀਂ, ਝੁੱਕ ਕੇ ਰਿਸਪੈਕਟ ਨਾਲ ਇੱਕ ਕੁੜੀ ਤੋਂ ਸੌਰੀ ਮੰਗਦਾ ਜਿਹੜੀ ਕੁੜੀ ਜਾਤ ਰੱਬ ਨੇ ਬਣਾਈ ਆ, ਕਿ ਕੋਈ ਗੱਲ ਨਹੀਂ ਤੁਹਾਡੀ ਗਲਤੀ ਮਾਫ ਨੇ, ਪਰ ਹੁਣ ਪੋਡਕਾਸਟ ਨਹੀਂ ਆਣੇ ਚਾਹੀਦੇ, ਨਾ ਮਾਤਾ ਜੀ ਦਾ ਨਾ ਤੁਹਾਡਾ। ਨਹੀਂ ਤਾਂ ਫਿਰ ਮੈਂ ਮੁੰਡੇ ਕੁੜੀ 'ਚ ਭਾਜੀ ਫਰਕ ਨਹੀਂ ਦੇਖਦਾ, ਸਿੱਧੀ ਗੱਲ ਆ। ਤੇ ਰਹੀ ਗੱਲ ਮੇਰੀ ਮੈਨੇਜਰ ਲਈ ਆ, ਪਹਿਲੀ ਗੱਲ ਤਾਂ ਇਸ ਮੈਨੇਜਰ ਦੀ ਭਾਈ ਫੋਟੋ ਲਾਈਓ।
ਹੂੰ
ਮੈਂ ਚਾਹੁੰਦਾ ਭਾਵੇਂ ਇਹਦਾ ਯਾਰ ਘਰ ਉੱਜੜ ਜੇ, ਮੈਨੂੰ ਕੋਈ ਚੱਕਰ ਨਹੀਂ, ਘਰ 'ਚ ਹੈ ਵੀ ਕੌਣ ਆ, ਭੂਆ।
ਹੂੰ
ਜੋ ਸਬੂਤ ਮੇਰੇ ਕੋਲੇ ਆਏ ਹੋਏ ਆ, ਇੱਦਾਂ ਦੇ ਗੰਦ ਬੰਦਿਆਂ ਘਰ ਉੱਜੜੀ ਜਾਵੇ ਭਾਜੀ, ਜਿਹੜੇ ਲੋਕਾਂ ਦੇ ਪੈਸੇ ਖਾਂਦੇ ਆ, ਲੋਕਾਂ ਨੂੰ ਮਜਬੂਰ ਕਰਦੇ ਆ ਗਲਤ ਕਦਮ ਚੱਕਣ ਨੂੰ। ਕਈਆਂ ਤੋਂ ਭਾਜੀ ਆਪਣੇ ਭਰਾ ਦੀਆਂ ਫੀਸਾਂ ਨਹੀਂ ਭਰੀ ਜਾਂਦੀਆਂ, ਉਹ ਅੱਜ ਵੀ ਦੋ ਦੋ ਹਜ਼ਾਰ ਕਰਕੇ ਪੈਸੇ ਦੇ ਰਹੇ ਆ ਲੋਕਾਂ ਦੇ। ਤੇ ਤੁਸੀਂ ਕਿੱਦਾਂ ਕਹਿ ਦੋਗੇ ਯਾਰ ਮੈਂ ਇਸ ਨੂੰ ਕਿੱਦਾਂ ਸਪੋਰਟ ਕਰਦਾ? ਜ਼ਹਿਰ ਖਾ ਕੇ ਮਰਦਾ ਮਰ ਜੇ, ਇਹ ਵੀ ਕੱਲ ਨੂੰ ਦੋ ਡ੍ਰਿਪਾਂ ਲਾ ਕੇ ਬਹਿ ਜਾਊਗਾ, ਕੋਈ ਗੱਲ ਨਹੀਂ, ਨਾਮ ਲੈ ਕੇ ਮਰੀਓ, ਕੋਈ ਚੱਕਰ ਨਹੀਂ, ਜੇਲ੍ਹ ਕੱਟ ਲਾਂਗੇ, ਕੋਈ ਚੱਕਰ ਨਹੀਂ ਹੈਗਾ। ਪਰ ਜਿਹੜਾ ਕੰਜਰਖਾਨੇ ਕਰਕੇ ਦੁਨੀਆ 'ਚ ਵਲਗੈਰਿਟੀ ਫੈਲ ਰਹੀ ਆ, ਕੁੜੀਆਂ ਵਿਗੜ ਰਹੀਆਂ, ਕਿਹੜਾ ਪ੍ਰਮੋਸ਼ਨ ਪ੍ਰਮੋਸ਼ਨ ਕਿਹਾ, ਕੀ ਕਹਿੰਦੇ ਹੁੰਦੇ ਉਹਨੂੰ,
ਕਿਹਨੂੰ ਪ੍ਰਮੋਸ਼ਨ?
ਅਬੋਰਸ਼ਨ ਵਗੈਰਾ, ਲਾਈਵ ਆ ਕੇ ਬੋਲ ਰਿਹਾ, ਕੋਈ ਗੱਲਾਂ ਬਾਤਾਂ ਨਹੀਂ ਹੋ ਰਹੀਆਂ, ਇਹਦਾ ਮਤਲਬ ਕਲਯੁਗ ਹੀ ਆ ਫਿਰ, ਕਲਯੁਗ ਹੀ ਆ।
ਹਾਂ, ਅਬੋਰਸ਼ਨ। ਹੂੰ, ਕਲਯੁਗ ਵੱਡਾ ਕਲਯੁਗ ਆ।
ਹਾਂ ਬਿਲਕੁਲ ਕਲਯੁਗ ਆ। ਬਾਕੀ ਮੈਂ ਸਿੱਧਾ ਕਹਿਣਾ, ਜੇ ਮੈਨੂੰ ਕੋਈ ਡਾਕਟਰ ਪਤਾ ਚੱਲ ਗਿਆ ਅਬੋਰਸ਼ਨ ਕਰਦਾ ਜਾਂ ਕੁਛ ਵੀ ਆ ਭਾਈ, ਮੈਂ ਫਾੜ ਦੇਣਾ।
ਅੱਛਾ,
ਜੇ ਮੇਰੀ ਇੰਡਸਟਰੀ ਇਹੀ ਆ, ਮੈਂ ਡਾਕਟਰ ਵੀ ਰਿਹਾ, ਪਰ ਜੇ ਜਿੱਥੇ ਧੀ ਦੀ
ਨਹੀਂ ਇਹ ਕੰਮ ਵੈਸੇ ਪੁਲਿਸ ਨੂੰ ਕਰਨਾ ਚਾਹੀਦਾ।
ਭਾਜੀ ਦੇਖੋ,
ਤੁਸੀਂ ਕਾਨੂੰਨ ਹੱਥ ਵਿੱਚ ਲਓਗੇ ਫਿਰ?
ਮੈਂ ਨਹੀਂ ਚਲਾਉਂਦਾ ਹੱਥ, ਜੇ ਅਗਲਾ ਚਲਾਊਗਾ ਤਾਂ ਚਲਾਊਂਗਾ।
ਕਾਨੂੰਨ ਹੱਥ, ਹਾਂ
ਨਹੀਂ ਨਹੀਂ, ਕਾਨੂੰਨ ਹੱਥ ਮਤਲਬ
ਮਤਲਬ ਤੁਸੀਂ ਕਹਿੰਦੇ ਵੀ ਫਾੜ ਦੇਣਾ।
ਫਾੜ ਦੇਣਾ ਮਤਲਬ ਇਹ ਨਹੀਂ ਹੁੰਦਾ ਭਾਜੀ, ਫਾੜ ਦੇ ਮਤਲਬ ਬਹੁਤ ਚੀਜ਼ਾਂ ਹੁੰਦੀਆਂ ਨੇ।
ਅੱਛਾ, ਹੂੰ,
ਜੇ ਤਾਂ ਅਗਲਾ ਮੇਰੇ ਨਾਲ ਲਾਈਵ 'ਚ ਗੱਲ ਕਰੂਗਾ, ਪਿਆਰ ਨਾਲ ਕਰੂਗਾ, ਮੈਂ ਪਿਆਰ 'ਚ ਫਾੜੂੰਗਾ।
ਵੀ ਗੱਲਾਂ ਗੱਲਾਂ 'ਚ ਕਹਿੰਦੇ ਹੋ, ਗੱਲਾਂ ਗੱਲਾਂ 'ਚ।
ਸੁਣ ਲਓ, ਨਹੀਂ ਨਹੀਂ ਪਿਆਰ ਦੀ ਗੱਲ ਹੀ ਨਹੀਂ ਹੈਗੀ, ਪਿਆਰ ਨੂੰ ਸਾਈਡ 'ਚ ਕਰੋ ਤੁਸੀਂ।
ਅੱਛਾ,
ਅਗਲਾ ਮੇਰੇ ਨਾਲ ਪਿਆਰ ਨਾਲ ਗੱਲ ਕਰੂਗਾ, ਪਿਆਰ ਨਾਲ ਕਰੂੰਗਾ। ਪੋਡਕਾਸਟ ਤੇ ਲਾਈਵ ਹੈ ਕੇ ਗੱਲ ਕਰੂਗਾ, ਲਾਈਵ ਕਰੂੰਗਾ। ਜੇ ਅਗਲਾ ਮੇਰੇ ਘਰ ਤੱਕ ਆਊਗਾ ਫਿਰ ਠੋਕੂੰਗਾ, ਕਿਉਂਕਿ ਮੇਰੇ ਦਰਵਾਜ਼ੇ ਤੇ ਆ ਰਹੇ ਆ, ਮੈਂ ਥੋੜ੍ਹੀ ਛੱਡਣ ਜਾਣ ਦੂੰਗਾ। ਮੈਂ ਤਾਂ ਹਰ ਟਾਈਮ ਰੈਡੀ ਰਹਿੰਦਾ।
ਹੂੰ,
ਫਿਰ ਚੱਕਰ ਹੋਈ ਆ, ਕਿਉਂਕਿ ਮੇਰੇ ਘਰ 'ਚ ਜਿਹੜਾ ਆਇਆ, ਮੈਂ ਅੱਜ ਤੋਂ ਦੋ ਸਾਲ ਪਹਿਲਾਂ ਮੈਂ ਇੱਕ ਉਹ ਪਾਤੀ ਸੀ, ਕਿਸੇ ਬੰਦੇ ਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ ਸੀ ਕਿ ਪੰਦਰਾਂ ਦਿਨਾਂ 'ਚ ਤੈਨੂੰ ਮਾਰ ਦੂੰਗਾ।
ਅੱਛਾ,
ਮੈਂ ਪੁਲਿਸ ਪਾਈ ਸੀ, ਮੈਂ ਕਿਹਾ ਇੱਦਾਂ ਦਾ ਕੇਸ ਕਰਤਾ ਉਹਨੂੰ, ਮੈਂ ਕਿਹਾ ਮੈਨੂੰ ਕਰਨਾ ਪੈਣਾ। ਪਤਾ ਕੀ ਗੱਲ ਭਾਜੀ, ਕੱਲ੍ਹ ਨੂੰ ਸੱਚੀ ਮੇਰੇ ਤੇ ਕੇਸ ਹੋ ਜੇ, ਉਹ ਕੇਸ ਮੇਰਾ ਰਜਿਸਟਰਡ ਆ, ਤੇ ਕੱਲ੍ਹ ਨੂੰ ਮੇਰਾ ਆਵੇ ਮੈਂ ਠੋਕ ਦੇਣਾ, ਕਿਉਂਕਿ ਧਮਕੀ ਦਿੱਤੀ ਹੋਈ ਹੈ ਦੋ ਸਾਲ ਪਹਿਲਾਂ।
ਹੂੰ।
ਉਹ ਦੋ ਸਾਲ ਪੰਦਰਾਂ ਦਿਨ ਉਹ ਕਦੋਂ ਵੀ ਕੱਢ ਸਕਦਾ। ਤੇ ਇੱਦਾਂ ਹੀ ਇਹ ਗੱਲ ਆ, ਜੇ ਅਗਲੇ ਮੇਰੇ ਨਾਲ ਪਿਆਰ ਨਾਲ ਗੱਲ ਕਰਨਗੇ, ਇੱਜ਼ਤ ਮਾਨ ਨਾਲ ਪਿੱਛੇ ਹਟ ਜਾਣਗੇ, ਮੈਂ ਰਿਸਪੈਕਟ ਕਰੂੰਗਾ, ਇੱਜ਼ਤ ਮਾਨ ਕਰੂੰਗਾ। ਜੇ ਫੇਰ ਕੋਈ ਦੂਜਾ ਤੀਜਾ ਕੋਈ ਖੱਚ ਖੜਾ ਹੁੰਦਾਗਾ ਤੁਹਾਡੇ ਖਿਲਾਫ, ਚੁੱਪਚਾਪ ਬੈਠੇ ਰਹੀਓ, ਮੈਂ ਜਿੰਮਾ ਚੱਕ ਲਿਆ, ਤੁਸੀਂ ਆਪਣੀ ਡਿਊਟੀ ਨਿਭਾਤੀ ਆ ਕੁੜੀਆਂ ਨੂੰ ਚੰਗੀ ਦਿਸ਼ਾ 'ਚ ਲਾਉਣ ਲਈ। ਵਧੀਆ ਕਰ ਰਹੇ ਹੋ ਤੁਸੀਂ, ਦੇਖ ਰਹੇ ਹਾਂ ਅਸੀਂ ਕਲੱਬ
ਨਹੀਂ, ਜਿਵੇਂ ਅੱਜ ਕੱਲ੍ਹ ਚੱਲ ਰਿਹਾ ਵੀ ਤੁਸੀਂ ਕੰਟਰੋਵਰਸੀ ਕਰਦੇ, ਤੁਹਾਨੂੰ ਘਰ ਦੇ ਰੋਕਦੇ ਨਹੀਂ, ਡਰ ਨਹੀਂ ਡਰ ਨਹੀਂ ਲੱਗਦਾ ਵੀ ਕੋਈ ਡਰ ਡਰ ਕੇ ਜਿਉਣਾ ਪੈਂਦਾ, ਕੋਈ ਉਹਨਾਂ ਨਾਲ ਗੋਲੀ ਮਾਰ ਦੇਵੇ?
ਰੋਕਦੇ ਆ ਭਾਜੀ। ਭਾਜੀ ਦੇਖੋ, ਜੇ ਤਾਂ ਮੈਂ ਉੱਦਾਂ ਗੱਲ ਕਰਾਂ, ਘਰ ਦੇ ਕਈ ਵਾਰ ਨੈਗੇਟਿਵ ਵੀ ਕਰਦੇ ਆ।
ਹੂੰ
ਨੈਗੇਟਿਵ ਇਨ ਦਾ ਸੈਂਸ, ਉਹ ਯਾਰ ਛੱਡ ਦੇ ਯਾਰ, ਕੀ ਕਰਨਾ ਏਦਾਂ, ਤੂੰ ਹੁਣ ਆਹੀ ਕੰਮ ਕਰੀ ਜਾਣਾਗਾ। ਭਾਜੀ ਮੈਨੂੰ ਖੁਸ਼ੀ ਮਿਲ ਰਹੀ ਆ, ਸੱਤ ਸਾਲਾਂ 'ਚ ਮੈਨੂੰ ਖੁਸ਼ੀ ਮਿਲੀ ਸੀ ਜਿਹੜੀ ਪਹਿਲੇ ਸੂਟ ਤੇ ਉਹ ਤੇ ਮਿਲੀ ਸੀ ਤੇ ਅੱਜ ਮਿਲ ਰਹੀ ਆ, ਕਿਉਂਕਿ ਮੈਂ ਅੱਧੋ ਜ਼ਿਆਦਾ ਖਾਲੀ ਹੋ ਚੁੱਕਿਆ ਅੰਦਰੋਂ।
ਹੂੰ
ਹਾਲੇ ਤਾਂ ਬਾਬੇ ਵਾਲੀ ਗੱਲਾਂ ਉਹ ਵੀ ਖਾਲੀ ਕਰਨੀਆਂ, ਪਹਿਲਾਂ ਆਹ ਥੋੜ੍ਹਾ ਜਿਹਾ ਨਾ ਆਹ ਮੈਟਰ ਜਿਹਾ ਖਤਮ ਕਰ ਦਈਏ। ਘਰ ਦੇ ਤਾਂ ਰੋਂਦੇ ਆ ਭਾਜੀ, ਉਹਨਾਂ ਨੂੰ ਸਿੱਧਾ ਕਹਿ ਕੇ ਮੰਮੀ ਕਹਾ, ਮੰਮੀ ਨਹੀਂ, ਜੇ ਮੈਂ ਜ਼ਿੰਦਗੀ 'ਚ ਮੈਂ ਬਹੁਤ ਪਾਪ ਕੀਤੇ ਆ, ਬਹੁਤ ਗਲਤ ਕੰਮ ਵੀ ਕੀਤੇ ਆ, ਮੈਂ ਕਿਹਾ ਮੈਂ ਜਿੱਦਾਂ ਦੇ ਰਸਤੇ 'ਚ ਸੀ, ਪਰ ਮੈਂ ਆਪਣੀਆਂ ਗਲਤੀਆਂ ਅਸੈਪਟ ਕਰਦਾ, ਮੈਂ ਕਿਸੇ ਨਾਲ ਅੱਗੇ ਸ਼ੇਅਰ ਨਹੀਂ ਕਰ ਸਕਦਾ, ਕਿਉਂਕਿ ਲੋਕ ਅੱਜ ਕੱਲ੍ਹ ਸਭ ਵਾਇਰਲ ਕਰ ਦਿੰਦੇ ਆ, ਯਾਰ ਮਾਰ ਕਰਨ 'ਚ ਮਿੰਟ ਨਹੀਂ ਲਾਉਂਦੇ।
ਹੂੰ
ਤੁਹਾਨੂੰ ਮੈਂ ਆਪਣੀ ਅਸਲੀਅਤ ਦੱਸਦਾ, ਕਿਉਂ ਦੱਸਾਂ, ਉਹ ਮੈਂ ਵਿਸ਼ਵਾਸ ਹੀ ਨਹੀਂ ਕਰਦਾ, ਲੋਕਾਂ ਨੇ ਵਿਸ਼ਵਾਸ ਹੀ ਤੋੜਤਾ ਇਹਨਾਂ ਨੇ, ਮੈਨੇਜਰਾਂ ਨੇ, ਐਦਾਂ ਦੇ ਰੀਲਰਸ ਨੇ ਪੈਸੇ ਖਾ ਕੇ ਪਿੱਛੇ ਪੈ ਜਾਂਦੀਆਂ ਨੇ ਮੁੰਡੇ ਦੇ, ਵਿਸ਼ਵਾਸ ਤੋੜਤਾ। ਅੱਜ ਕੱਲ੍ਹ ਤੁਸੀਂ ਨਾ ਪੰਜ ਹਜ਼ਾਰ ਕਿਸੇ ਦੋਸਤ ਨੂੰ ਦੇ ਕੇ ਦੇਖ ਲਿਓ, ਵਾਪਸ ਆ ਗਿਆ ਤਾਂ ਮੇਰਾ ਨਾਮ ਬਦਲ ਦਿਓ, ਪਤਾ ਨਹੀਂ ਕਿੰਨੇ ਪੰਜ ਪੰਜ ਹਜ਼ਾਰ ਦਿੱਤੇ ਹੋਏ ਆ, ਮੈਂ ਲੱਖਾਂ 'ਚ ਦਿੱਤੇ ਆ।
ਹੂੰ
ਆ ਮੈਨੇਜਰ ਕਹਿੰਦਾ ਨਾ ਕਿ ਮੈਂ ਬਹੁਤ ਅਮੀਰ ਆ, ਮੈਂ ਬਈ ਹਰਾਮ ਦੀ ਕਮਾਈ ਕਮਾਈ ਆ, ਤੂੰ ਸਿੱਧੀ ਗੱਲ ਆ। ਤੇ ਜਿਹੜੀ ਸਾਡੀ ਹੱਕ ਹਲਾਲ ਦੀ ਕਮਾਈ ਆ, ਸਾਡੇ ਦਸ ਰੁਪਏ ਤੇਰੇ ਬਰਾਬਰ ਹੋਣਗੇ, ਯਾਦ ਰੱਖੀ। ਸਿਰਫ ਉਹ ਵੀ ਦਸ ਰੁਪਏ ਰਿਚਾਰਜ ਦੇ ਜਿਹੜੇ ਫੋਨ ਦੇ ਹੁੰਦੇ ਆ, ਉਹੀ ਬਹੁਤ ਹੋਣਗੇ।
ਹੂੰ
ਤੇ ਬਾਕੀ ਤੂੰ ਆਪਣਾ ਧਿਆਨ ਰੱਖੀ, ਧਮਕੀਆਂ ਨਾ ਦੇਈ, ਕਿਉਂਕਿ ਤੂੰ ਆਏ ਇਹਨਾਂ ਨੂੰ ਜਿਨ੍ਹਾਂ ਤੂੰ ਯੂਜ਼ ਕਰ ਰਿਹਾ ਨਾ, ਜੇ ਤੇਰੇ ਖਿਲਾਫ ਹੋ ਗਏ ਨਾ, ਸੱਚੀ ਕਹਿ ਰਿਹਾ, ਤਾਂ ਤੂੰ ਸਾਂਭੇ ਨਹੀਂ ਜਾਣੇ।
ਹੂੰ
ਜੇ ਇਹਨਾਂ ਚੋਂ ਕਿਸੇ ਭੈਣ ਨਾਲ ਕਿਸੇ ਗੈਂਗਸਟਰ, ਭਾਜੀ ਹਰ ਪ੍ਰਕਾਰ ਦਾ ਹੁੰਦਾ, ਕਿਸੇ ਦੀ ਮਾਂ ਮਾਰ ਦਿੰਦਾ ਬੰਦਾ ਤਾਂ ਗੈਂਗਸਟਰ ਬਣਦਾ, ਕਿਸੇ ਦੇ ਭਰਾ ਨੂੰ ਦੋਸਤ ਨੂੰ ਮਾਰ ਦਿੰਦੇ ਆ, ਯਾਰਾਂ ਪਿੱਛੇ ਗੈਂਗਸਟਰ ਬਣ ਜਾਂਦੇ ਆ, ਕਿਸੇ ਨੂੰ ਨਸ਼ੇ ਦੇ ਵਿੱਚ ਫਸਾ ਤਾਂ ਗੈਂਗਸਟਰ ਬਣ, ਕੋਈ ਵਿਚਾਰਾ ਉੱਦਾਂ ਹੀ ਬਣ ਜਾਂਦਾ ਗੈਂਗਸਟਰ, ਘਰ ਬਰਬਾਦ ਹੋ ਜਾਂਦੇ ਆ, ਘਾਹ ਉੱਗੇ ਹੋਏ ਆ। ਉਹਨਾਂ ਨੂੰ ਅਸੀਂ ਕਿਉਂ ਯੂਜ਼ ਕਰੀਏ? ਪਹਿਲੇ ਵਕਤ ਚਾਹੇ ਜਿੱਦਾਂ ਸੁੱਖ ਰਤੀਏ ਨਾਲ ਮਾੜਾ ਹੋਇਆ, ਅਣਜਾਣੇ 'ਚ ਹੋ ਗਿਆ, ਚਲੋ ਜੋ ਵੀ ਆ, ਮਾੜੀ ਕੁੜੀ ਮਿਲੀ ਆ।
ਹੂੰ
ਐਦੇ ਭਾਜੀ ਏਦਾਂ ਨੂੰ ਮਾੜੀ ਸੰਗਤ ਮਿਲਦੀ ਆ, ਹਰ ਚੀਜ਼ ਹੁੰਦੀ ਆ ਭਾਜੀ। ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ। ਜੇ ਕੋਈ ਨਸ਼ੇੜੀ ਸੜਕ ਤੇ ਡਿੱਗਿਆ ਪਿਆ ਨਾ, ਉਹਦੇ ਹਾਲਾਤਾਂ ਦਾ ਕਾਰਨ ਉਹਦਾ ਯਾਰ ਦੋਸਤ ਹੀ ਹੋ ਸਕਦਾ।
ਨਾ ਚੀਜ਼ ਹੁਣ ਜਿਹੜੀ ਚੀਜ਼ ਫੈਲੀ ਹੋਈ ਹੈ ਨਾ ਸੋਸ਼ਲ ਮੀਡੀਆ ਤੇ, ਸੁੱਖ ਸੁੱਖ ਰਤੀਏ ਤੇ ਮਨਜੀਤ ਕੌਰ ਦੀ, ਪਰਨੀਤ ਕੌਰ ਦੀ, ਉਹਦੀ ਮਾਤਾ ਦੀ, ਹੈ ਨਾ, ਕਿਵੇਂ ਰੁਕ ਸਕਦੀ ਹੈ ਫਿਰ ਚੀਜ਼?
ਭਾਜੀ ਚੁੱਪ ਹੋ ਜਾਣ ਸਾਰੇ, ਸ਼ਾਂਤ ਹੋ ਜਾਓ।
ਹੂੰ
ਜਿਹਦਾ ਕੇਸ ਸਹੀ ਆ ਕੇਸ ਕਰੋ, ਸੁੱਖ ਗਲਤ ਆ ਕੇਸ ਕਰ, ਮਨਜੀਤ ਗਲਤ ਆ ਤਾਂ ਸੁੱਖ ਕੇਸ ਕਰੂਗਾ। ਤੇ ਮੈਨੂੰ ਇੰਨਾ ਪਤਾ ਜੇ ਕੇਸ ਹੋ ਗਿਆ ਭਾਜੀ, ਉਹ ਕੁੜੀ ਨੇ ਛੁੱਟੇ ਨਹੀਂ ਛੁੱਟਣਾ। ਇੰਨੇ ਕੇਸ ਪੈਣੇ ਆ, ਘੱਟੋ ਘੱਟ ਦਸ ਪੰਦਰਾਂ ਕੇਸ ਉੱਤੇ ਸਿੱਧੇ ਲੱਗਣੇ ਆ, ਦੋ ਚਾਰ ਮੈਂ ਲਵਾਉਂਗਾ।
ਉਹ ਤਾਂ ਕਹਿੰਦੇ ਸੀ ਬਾਹਰ ਜਾਣਾ ਮੈਂ, ਮੇਰਾ ਬਾਹਰਲਾ ਵੀਜ਼ਾ ਲੱਗਿਆ ਹੋਇਆ।
ਕਿਹਨੇ ਭਾਜੀ ਤਾਈਓ ਕੇਸ ਨਹੀਂ ਕਰ ਰਹੀ, ਜੇ ਅਗਲੇ ਨੇ ਠੋਕਦਾ ਫਿਰ ਕਿੱਦਾਂ ਚਲੀ ਜਾਊਗੀ?
ਹੂੰ ਹੂੰ
ਬਾਕੀ ਗੱਲ ਭਾਜੀ ਬਾਹਰ ਬੂਰ ਜਾਣ ਵਾਲੀਆਂ ਗੱਲਾਂ, ਜਿਹੜਾ ਡੇਢ ਲੱਖ ਦਿਨ ਦਾ ਕਮਾ ਸਕਦਾ ਹੈਗਾ, ਉਹ ਬਾਹਰ ਕੀ, ਉਹ ਕਿੱਥੇ ਵੀ ਜਾ ਸਕਦਾ ਹੈਗਾ।
ਇੱਕ ਪਰਨੀਤ ਕੌਰ ਨੇ ਕੁੜੀ ਵੀ ਕੁੱਟੀ ਸੀ, ਉਹ ਗੱਲ ਤੁਹਾਨੂੰ ਕਿਵੇਂ ਸਹੀ ਆ ਉਹ ਗੱਲ?
ਉਹ ਭਾਈ ਭਾਈ ਗੱਲ ਸੁਣੋ ਮੇਰੀ, ਭਾਜੀ ਦੋਵੇਂ ਗਲਤ ਨੇ, ਦੋਵੇਂ ਗਲਤ ਨੇ ਭਾਜੀ।
ਕੌਣ ਗਲਤ ਆ ਉੱਥੇ? ਸਿੰਮੀ ਪਰਮ। ਹੂੰ ਉਹ ਤਾਂ ਵੀਡੀਓ 'ਚ ਰੋ ਰਹੇ ਸੀਗੀ।
ਮੈਨੂੰ ਹੁਣ ਪੋਡਕਾਸਟ ਤੇ ਮੈਂ ਤੁਹਾਡੇ ਨਾਲ ਪੋਡਕਾਸਟ ਕਰ ਲਿਆ, ਮੈਂ ਕਿਸੇ ਇੱਦਾਂ ਦੇ ਬੰਦੇ ਨਾਲ ਪੋਡਕਾਸਟ ਕਿਉਂ ਨਹੀਂ ਕੀਤਾ ਜਿਹਨੇ ਗੰਦ ਨੂੰ ਪ੍ਰਮੋਟ ਕੀਤਾ ਹੋਵੇ ਹਮੇਸ਼ਾ। ਮਤਲਬ ਕਿ ਗੰਦ ਨੂੰ ਲਾਪਾ ਕਰਨ ਵਾਲੇ ਬਹੁਤ ਆ, ਜਿੱਦਾਂ ਪੇਜਾਂ ਵਾਲੇ ਹੈਗੇ ਆ, ਪੋਡਕਾਸਟ ਹੈਗੇ ਆ, ਇਟਲੀ ਹੋ ਗਿਆ, ਫੈਸੀ ਹੋ ਗਿਆ, ਕਰਨ ਦਿੱਤਾ ਹੋ ਗਿਆ, ਹੋਰ ਵੀ ਹੈਗੇ ਆ।
ਭਾਜੀ ਮੈਂ ਸੁਣਿਆ ਤੁਹਾਡੇ 'ਚ ਇੱਕ ਹੋਰ ਵੀ ਖੂਬੀ ਹੈ, ਤੁਸੀਂ ਸ਼ੇਰੋ ਸ਼ਾਇਰੀ ਕਰਦੇ ਹੋ ਤੇ ਲਿਖ ਵੀ ਲੈਂਦੇ ਹੋ।
ਹਾਂ ਮੈਂ ਜ਼ਰੂਰ ਕਰਦਾ ਸ਼ਾਇਰੋ ਸ਼ਾਇਰੀ, ਸੁਣਾ ਦਿੰਦੇ ਆ ਕਿਸਮਤ।
ਫਿਰ ਸੁਣਾਓ ਸਾਨੂੰ ਅੱਜ। ਆਪ ਲਿਖਦੇ ਹੋ ਬਾਈ?
ਹਾਂ ਮੈਂ ਆਪ ਲਿਖਦਾ, ਦਿਖਾਉਂਦਾ।
ਕਿਵੇਂ, ਪੈਨ ਨਾਲ?
ਨਹੀਂ ਨਹੀਂ ਹਾਂ ਪੈਨ ਨਾਲ ਲਿਖਦਾ, ਦੇਖੋ ਕਿਤਾਬ 'ਚ ਮੈਂ ਲਿਖਦਾ, ਘੱਟੋ ਘੱਟ ਪੰਜ ਸੱਤ ਸ਼ੇਰ ਲਿਖੇ ਹੋਏ ਆ।
ਅੱਛਾ
ਮੇਰਾ ਯਾਰ ਦੋਸਤ ਆ ਰਣਸ਼ੇਰ ਮਿਊਜ਼ਿਕ, ਉਹ ਤੋਂ ਮੈਂ ਪੁੱਛਦਾ, ਉਹ ਮੈਨੂੰ ਲਿਖਾਉਂਦਾ, ਉਹੀ ਇਸ ਜੋ ਆਪਾਂ ਅੱਜ ਬੋਲਣਾ ਉਹਦਾ ਰਾਈਟਰ ਆ।
ਅੱਛਾ, ਹਾਂ ਹਾਂ। ਕਿਸ ਮੁੱਦੇ ਤੇ ਬੋਲਣਾ ਜੀ ਅੱਜ ਤੁਸੀਂ ਨੇ?
ਭਾਜੀ ਚੱਕਰ ਪਤਾ ਕੀ ਹੁੰਦਾ, ਸ਼ਾਇਰੋ ਸ਼ਾਇਰੀ ਵਧੀਆ ਹੋਣੀ ਚਾਹੀਦੀ ਆ, ਉਹ ਹਰ ਇੱਕ ਬੰਦੇ ਤੇ ਝਲਕਦੀ ਆ।
ਹੂੰ ਇਸ ਪੋਡਕਾਸਟ ਦੇ ਵਿੱਚ ਤੁਸੀਂ ਕਿਹੜੀ ਸ਼ੇਰੋ ਸ਼ਾਇਰੀ ਲੈ ਕੇ ਆਏ ਵੀ ਜਿਹੜੀ ਇਹਦੇ ਨਾਲ ਰਿਲੇਟ ਕਰਦੀ ਹੋਵੇ, ਕਿਹੜਾ ਕਿਵੇਂ ਦਾ ਸ਼ੇਰ ਬੋਲੂਗੇ?
ਅੱਜ ਭਾਜੀ ਇਹਦੇ ਵਿੱਚ ਤੁਸੀਂ ਜਿੱਦਾਂ ਲੋਕ ਮੈਨੂੰ ਮਾੜਾ ਕਹਿੰਦੇ ਆ, ਪਾਗਲ ਕਹਿੰਦੇ ਆ, ਮੇਰਾ ਅਪਮਾਨ ਕਰਦੇ ਆ, ਜਾਂ ਕਈ ਲੋਕ ਕਹਿੰਦੇ ਰੇ ਰੱਬ ਰੱਬ ਬੜਾ ਕਰਦਾਗਾ, ਕਮੈਂਟਾਂ ਦੀ ਗੱਲ ਕਰ ਰਿਹਾ ਮੈਂ, ਇਹ ਮੈਂ ਸਪੈਸ਼ਲ ਲਿਖਵਾਇਆ।
ਹੂੰ ਅੱਛਾ,
ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਯਾਰ ਮੇਰੇ ਨਾ ਮੈਨੂੰ ਕਮੈਂਟਾਂ 'ਚ ਲੋਕ ਗਾਲਾਂ ਕੱਢਦੇ ਆ, ਜਿੱਦਾਂ ਵੀ ਕੰਨਾਂ 'ਚ ਨੱਤੀਆਂ ਪਾਈਆਂ ਹੋਈਆਂ ਹਨਾ, ਤੇ ਰੱਬ ਦੀ ਗੱਲ ਬੜੀ ਕਰਦਾ Suffi Gujjar, ਤੂੰ ਆਪ ਤਾਂ ਨਮਾਜ਼ ਨਹੀਂ ਪੜ੍ਹਦਾ। ਇਨਸ਼ਾਅੱਲਾ ਪੜਾਂਗੇ, ਸ਼ੁਰੂ ਕਰਾਂਗੇ, ਮੈਂ ਥੋੜਾ ਫਸਿਆ ਪਿਆਗਾ।
ਬਿਗ ਬੋਸ 'ਚ ਵੀ ਨਮਾਜ਼ ਪੜਾਂਗੇ ਕੋਈ ਇਨਸ਼ਾਅੱਲਾ, ਹਾਈ ਲੈਵਲ ਤੇ ਕਰਾਂਗੇ ਕੰਮ।
ਤੇ ਸੁਣਾਓ ਸਾਨੂੰ ਸ਼ੇਰ ਜੀ।
ਤੇ ਫਿਰ ਉਹ ਚੀਜ਼ਾਂ ਨੂੰ ਲੈ ਕੇ ਫਿਰ ਅੱਜ ਮੈਂ ਉਹਨੇ ਬੰਦੇ ਨੇ ਮੈਨੂੰ ਬਹੁਤ ਵਧੀਆ ਰਣਸ਼ੇਰ ਬਾਈ ਦਾ ਲਿਖਾਇਆ,
ਹੂੰ
ਸੁਣ ਕੇ ਭਾਜੀ ਤੁਸੀਂ ਵੀ ਉਹ ਕਹਿਣਾ। ਹਾਂ, ਬੜੇ ਥੋੜਿਆਂ ਨੂੰ ਪਹਿਚਾਣ ਮੇਰੀ, ਗੱਲ ਚੱਲਦੀ ਵਿੱਚ ਸ਼ਮਸ਼ਾਨ ਮੇਰੀ, ਇਹ ਇਸ਼ਕ ਕਰ ਬੈਠੇ ਰੱਬ ਨੂੰ ਨੀ, ਇੱਕ ਇੱਕ ਰੂਹ ਤੇ ਦੂਜੀ ਨਹੀਂ।
ਵਾਹ ਵਾਹ,
ਦੁਬਾਰਾ ਬੋਲਦਾ ਇੱਥੇ ਹੀ ਭਾਜੀ, ਬੋਲੋ ਦੁਬਾਰਾ ਜੀ। ਠੀਕ ਹੈ, ਹਾਂ ਹਾਂਜੀ ਭਾਜੀ, ਸੁਣ ਕੇ ਤੁਸੀਂ ਵੀ ਭਾਈ ਸੁਣਿਓ, ਤੁਹਾਡੇ ਸਾਰਿਆਂ ਦੀ ਲਾਈਫ ਤੇ ਹੈ, ਸਮਝਿਆ ਕਰੋ ਕਿ ਕੋਈ ਬੰਦਾ ਕਿਉਂ ਬੋਲਦਾ।
ਸੁਣਾਓ ਜੀ,
ਪੈਂਟ ਸ਼ਰਟ ਜ਼ਰੂਰੀ ਨਹੀਂ ਕਿ ਹਰ ਬੰਦਾ ਹੈ ਨਾ। ਸੁਣਿਓ, Thank you.
ਬੋਲੋ ਜੀ, ਇਰਸ਼ਾਦ।
ਬੜੇ ਥੋੜਿਆਂ ਨੂੰ ਪਹਿਚਾਣ ਮੇਰੀ, ਗੱਲ ਚੱਲਦੀ ਵਿੱਚ ਸ਼ਮਸ਼ਾਨ ਮੇਰੀ,
ਕਿਆ ਬਾਤ ਹੈ, ਵਾਹ ਵਾਹ।
ਇਹ ਇਸ਼ਕ ਕਰ ਬੈਠੇ ਰੱਬ ਨੂੰ ਨੀ, ਇੱਕ ਰੂਹ ਤੇ ਦੂਜੀ ਜਾਨ ਮੇਰੀ, ਇਹ ਫਿਰੇ ਭਟਕਦੀ ਰੂਹ ਬਣ ਕੇ, ਇਹ ਫਿਰੇ ਭਟਕਦੀ ਰੂਹ ਬਣ ਕੇ, ਬਸ ਸਾਂਭੀ ਫਿਰੇ ਜ਼ੁਬਾਨ ਮੇਰੀ, ਇਹਨੂੰ ਇਹਨੂੰ ਅਕਲ ਤੋਂ ਚਿੜ ਚੜ ਜਾਂਦੀ, ਕਹਿੰਦੇ ਨਾ ਬੜੇ ਅਕਲਾਂ ਵਾਲੇ ਹੁੰਦੇ ਆ, ਇਹਨੂੰ ਅਕਲ ਤੋਂ ਚਿੜ ਚੜ ਜਾਂਦੀ,
ਹੂੰ ਅੱਛਾ, ਜ਼ੁਬਾਨ ਮੇਰੀ। ਅੱਛਾ, ਅੱਗੇ ਜੀ।
ਬਣੇ ਪਾਗਲਾਂ ਦੇ ਨਾਲ ਪਹਿਚਾਣ ਮੇਰੀ।
ਵਾਹ ਵਾਹ।
ਸੋ ਭਾਜੀ ਮੈਂ ਪਾਗਲ ਆ ਤੇ ਮੈਂ ਪਾਗਲ ਬਣ ਕੇ ਹੀ ਠੋਕਣੇ ਆ ਸ਼ਹਿਰੋਂ ਸਾਰੀ ਹਰ ਪੋਡਕਾਸਟ ਹੋਊਗੀ ਇਨਸ਼ਾਅੱਲਾ।
ਮਤਲਬ ਇਹ ਸ਼ੇਰੋ ਸ਼ਾਇਰੀ ਵੀ ਤੁਹਾਡੇ ਤੇ ਢੁਕਦੀ ਆ ਸਾਰੀ,
ਭਾਜੀ ਗੱਲ ਸੁਣੋ, ਮੇਰਾ ਪਤਾ ਕੀ ਹੈ ਮੁੱਦਾ ਭਾਜੀ, ਜਿਹਨੇ ਲਿਖਿਆ ਉਹਨੂੰ ਤਾਂ ਕ੍ਰੈਡਿਟ ਮਿਲਣਾ ਚਾਹੀਦਾ।
ਲਿਖਿਆ ਕਿਸੇ ਹੋਰ ਨੇ ਵੀ ਢੁਕਦੀ ਤੁਹਾਡੇ ਤੇ ਆ। ਹਾਂ
ਮੇਨ ਚੀਜ਼ ਅੱਜ ਕੱਲ੍ਹ ਸਿੰਗਰ ਪਤਾ ਕੀ ਕਰਦੇ ਆ, ਕਿਸੇ ਦੇ ਗਾਣੇ ਹੁੰਦੇ ਆ ਕ੍ਰੈਡਿਟ ਵੀ ਨਹੀਂ ਦਿੰਦੇ ਭਾਜੀ, ਗਲਤ ਗੱਲ ਆ।
ਹੂੰ
ਜਿਹਦੀ ਮਿਹਨਤ ਆ, ਜਿਹਦੀ ਹੈਗੀ ਆ, ਉਹਨੂੰ ਉਹਦੀ ਮਿਲਣੀ ਚਾਹੀਦੀ ਆ। ਇਹ ਮੈਂ ਮੈਸੇਜ ਆ ਦਿੱਤਾ ਬੰਦੇ ਦਾ ਨਾਮ ਬੋਲ ਕੇ ਵੀ ਇਹ ਉਹਨਾਂ ਨੇ ਲਿਖਿਆ। ਲੋਕ ਕਹਿਣਗੇ ਆਪਣੇ ਯਾਰਾਂ ਦੋਸਤਾਂ ਨੂੰ ਪ੍ਰਮੋਟ ਕਰੀ ਜਾਂਦਾ, ਨਹੀਂ ਯਾਰ ਦੋਸਤ ਵੀ ਹੋਣ ਤਾਂ ਵੀ ਪ੍ਰਮੋਟ ਕਰੋ, ਯਾਰ ਦੋਸਤ ਨਹੀਂ ਵੀ ਹੈਗਾ ਤਾਂ ਵੀ ਪ੍ਰਮੋਟ ਕਰੋ।
ਲੋਕ ਕਹਿੰਦੇ ਨੇ Suffi Gujjar ਬਹੁਤ ਬੋਲਦਾ, ਕੁਝ ਖਾਂਦਾ ਪੀਂਦਾ, ਕੁਝ ਖਾ ਕੇ ਬੋਲਦਾ।
ਬਸ ਭਾਜੀ ਐਨੀ ਟਾਈਮ ਆ ਕੇ ਬੰਦੇ ਪਹਿਲੀ ਗੱਲ ਤਾਂ ਪੋਡਕਾਸਟ ਕਰ ਲੈਣ ਮੇਰਾ, ਐਨੀ ਟਾਈਮ ਮੇਰੇ ਦਰਵਾਜ਼ੇ ਦੇ ਬਾਹਰ ਆ ਕਹਿ ਦੇਣਾ ਭਾਜੀ ਪੋਡਕਾਸਟ ਕਰਨਾ, ਪੰਜ ਮਿੰਟ ਚ ਕਰ ਲਿਓ।
ਸਹੀ ਗੱਲ ਹੈ ਜੀ ਇਹ? ਹੂੰ
ਇਹੀ ਸਪੀਡ ਇਹੀ ਰਫਤਾਰ ਤੁਹਾਨੂੰ ਮਿਲੇਗੀ। ਰਹੀ ਗੱਲ ਨਸ਼ੇ ਨੁਸ਼ੇ ਵਾਲੀ ਗੱਲ ਆ, ਨਸ਼ਾ ਤਾਂ ਮੈਂ ਕਰਦਾ ਨਹੀਂ ਹੈਗਾ। ਪਹਿਲੀ ਗੱਲ ਤਾਂ ਕਹਿੰਦੇ ਆ ਨਾ ਵੀ ਫੀਮ ਓਨੀ ਕੁ ਸਹੀ ਹੁੰਦੀ ਆ ਜਿੰਨੀ ਕੁ ਤੁਹਾਡੀ ਬਿਮਾਰੀ ਨੂੰ ਖਤਮ ਕਰ ਦੇ। ਨੜਿਨਵੇਂ ਭਾਈ ਜੀ, ਨੜਿਨਵੇਂ ਬਿਮਾਰੀਆਂ ਦਾ ਇਲਾਜ ਆ ਫੀਮ, ਸਿਰਫ ਇਕੱਲੀ ਕਬਜ਼ ਦਾ ਇਲਾਜ ਨਹੀਂ ਹੈਗੀ, ਕਬਜ਼ ਬੰਦੇ ਨੂੰ ਹੁੰਦੀ ਆ।
ਹੂੰ
ਹੁਣ ਉਹ ਦਵਾਈਆਂ 'ਚ ਵੀ ਪੈਂਦੀ ਆ।
ਹੂੰ
ਹੁਣ ਮੇਰਾ ਕੀ ਚੱਕਰ ਆ ਭਾਜੀ, ਹੁਣ ਨਵਾਜ਼ੁਦੀਨ ਸਿੱਦੀਕੀ ਸੀ, ਉਹਦਾ ਪੋਡਕਾਸਟ ਦੇਖਿਓ। ਜੇ ਹੁਣ ਤੁਸੀਂ ਸਰਦਾਰ ਬੰਦੇ ਹੋ, ਮੈਂ ਰਿਸਪੈਕਟ ਕਰਦਾ ਭਾਜੀ, ਤੁਹਾਡੇ ਸਾਹਮਣੇ ਕੋਈ ਮੋਨਾ ਬੈਠਿਆ ਹੁੰਦਾ ਨਾ, ਮੈਂ ਏਦਾਂ ਸਿਗਰਟ ਪੀਣੀ ਸੀ, ਕਿਉਂਕਿ ਮੇਰੀ ਸਿਗਰਟ ਕੋਈ ਨਸ਼ਾ ਨਹੀਂ ਹੈਗੀ, ਪਹਿਲੀ ਗੱਲ।
ਮਤਲਬ ਤੁਸੀਂ ਪੀਂਦੇ ਹੋ?
ਹਾਂ ਮੈਂ ਪੀਨਾ, ਗੱਲ ਸੁਣੋ, ਮੈਂ ਉੱਦਾਂ ਮੇਰੇ ਪਿੰ- ਮੈਂ ਪਿੰਡ ਦਾ ਬੰਦਾ ਨਾ, ਮੇਰਾ ਦੋਸਤ ਹੈ ਇੱਕ ਗਗਨ, ਆਪਾਂ ਮੈਂ ਦੱਸਾਂਗਾ ਡਰੋਲੀ ਭਾਈ ਤੋਂ, ਮੈਂ ਉਹਨਾਂ ਦੇ ਘਰੇ ਜਾਂਦਾ ਹੁੰਦਾ ਸੀ, ਉਹਨਾਂ ਦਾ ਮੁੰਡਾ ਨਾ ਦਾਰੂ ਦੂਰੂ ਪੀਂਦਾ ਸੀ।
ਹੂੰ ਅੱਛਾ,
ਮੈਂ ਨਾ ਲੋਕਾਂ ਦੀ ਇੱਕ ਥੋਟ ਚੇਂਜ ਕਰਨਾ ਚਾਹੁੰਦਾ, ਮੈਂ ਨਹੀਂ ਕਹਿੰਦਾ ਵੀ ਦਾ- ਸਿਗਰਟ ਪੀਓ, ਯਾਰ ਨਹੀਂ ਪੀਣੀ, ਲੱਖ ਦੀ ਲਾਹਨਤ ਮੇਰੇ ਤੇ ਜੇ ਮੈਂ ਕਹਾਂ ਕਿ ਮੈਂ ਸਿਗਰਟ ਪੀਂਦਾ, ਕੋਈ ਗੱਲ ਨਹੀਂ, ਮੇਰਾ ਸ਼ੌਂਕ ਆ। ਲੋਕ ਦਾਰੂ ਵੀ ਪੀਂਦੇ ਆ, ਦਾਰੂ ਪੀ ਕੇ ਬੰਦੇ ਨਾਲੀਆਂ 'ਚ ਡਿੱਗੇ ਹੁੰਦੇ ਆ, ਕੋਈ ਘਰੇ ਨਹੀਂ ਵੜ ਸਕਦਾ। ਮੈਂ ਸਿਗਰਟ ਪੀ ਕੇ ਮੂੰਹ 'ਚ ਫਰੈਸ਼ਨਰ ਕਰਕੇ ਮੈਂ ਚਲੇ ਜਾਂਦਾ ਗਾ। ਹਰ ਬੰਦੇ 'ਚ ਨਾ ਆਪਣੇ ਆਪਣੇ ਉਹ ਹੁੰਦੇ, ਕਿਸੇ ਨੂੰ ਰੋਟੀ ਦਾ ਨਸ਼ਾ, ਕਿਸੇ ਨੂੰ ਸ਼ੋਹਰਤ ਦਾ ਨਸ਼ਾ। ਮੈਨੂੰ ਸਿਗਰਟ ਦਾ ਬਸ ਵਿਹਲੇ ਬਹਿ ਕੇ ਕਦੇ ਪੀ ਲਈ ਪੀ ਲਈ, ਚਲੋ ਜੀ ਹੋ ਗਿਆ, ਆਪਣਾ ਮਨੋਰੰਜਨ ਹੋ ਗਿਆ। ਕੋਈ ਡੋਡੇ ਖਾਈ ਜਾਂਦਾ, ਕੋਈ ਫੀਮ ਖਾਈ ਜਾਂਦਾ। ਯਾਰ ਫੇਰ ਤਾਂ ਮੈਂ ਜੇ ਜਿਹੜਾ ਮੈਨੂੰ ਬੋਲਦਾ ਉਹ ਬੰਦੇ ਨੂੰ ਉਹ ਕਮੈਂਟ ਉਹੀ ਕਰੇ ਜਿਹੜਾ ਕੁਛ ਨਾ ਖਾਂਦਾ ਹੋਵੇ, ਜਿਹੜਾ ਆਪ ਲੁੱਚਾ ਨਾ ਹੋਵੇ, ਜਿਹੜਾ ਆਪ ਜਨਾਨੀਆਂ ਦੀ ਇੱਜ਼ਤ ਨਾ ਕਰਦਾ ਹੋਵੇ, ਮੇਰੇ ਨਾਲ ਉਹੀ ਗੱਲ ਕਰੇ ਜਾਂ ਕਰਦਾ ਹੋਵੇ।
ਤੁਸੀਂ ਸਿਗਰਟ ਪੀਂਦੇ ਹੋ, ਤੁਸੀਂ ਕਹਿੰਦੇ ਹੋ ਸੁੱਖ ਰਤੀਆ ਨੂੰ ਵੀ ਗੋਲਾ ਖਾ ਕੇ ਬੋਲਣ ਲੱਗ ਜਾਂਦਾ, ਫੀਮ ਦਾ ਗੋਲਾ ਖਾ ਕੇ ਬੋਲਦਾ ਹੈ, ਫਿਰ ਤੁਸੀਂ ਕਹਿਣ ਦੇ ਹੱਕਦਾਰ ਹੈਗੇ ਹੋ?
ਮਜ਼ਾ ਆ ਗਿਆ ਸਵਾਲ ਸੁਣ ਕੇ।
ਹਾਂ।
ਇਹ ਤੁਸੀਂ ਕਦੋਂ ਦੇਖੀ ਸੀ ਵੀਡੀਓ?
ਹੈਂ, ਇਹ ਪਿੱਛੇ ਦੇਖੀ ਸੀ ਮੈਂ ਕਿਸੇ ਪੋਡਕਾਸਟ ਵਿੱਚ।
ਇਹ ਮੈਂ ਪਾਈ ਸੀ ਆ, ਕੱਲ ਪਾਈ ਸੀ ਮੈਂ ਪੋਡਕਾਸਟ। ਤੁਸੀਂ ਮੈਂ ਉਹ ਸਟੱਡੀ ਕਰਕੇ ਆਇਆ ਹਾਂ, ਮੈਨੂੰ ਲੱਗਦਾ ਹੈ ਜਵਾਬ ਬੜਾ ਕਸੂਤਾ ਪੁੱਛ ਲਿਆ ਭਾਜੀ।
ਹਾਂ ਪੂਰੀ, ਹਾਂਜੀ।
ਉਹ ਪੋਡਕਾਸਟ 'ਚ ਮੈਂ ਗਾਲਾਂ ਕੱਢੀਆਂ ਨੇ, ਮੈਂ ਮੰਨਦਾ, ਚਲੋ ਸੌਰੀ ਉਹਨਾਂ ਕੋਲੋਂ ਮੰਗਦਾ ਜਿਨ੍ਹਾਂ ਨੂੰ ਲੱਗੇ ਵੀ ਸਾਡੀ ਬੱਚੇ ਸੁਣਨਗੇ ਕੀ ਪ੍ਰਭਾਵ ਪਊਗਾ, ਉਹਨਾਂ ਕੋਲ ਮੈਂ ਸੌਰੀ ਮੰਗਦਾ ਜੇ ਮੈਂ ਗਾਲਾਂ ਕੱਢੀਆਂ। ਜਿਹੜੀਆਂ ਬੱਚੀਆਂ ਮੈਨੂੰ ਐਜ਼ ਇੱਕ ਚੰਗਾ ਆਰਟਿਸਟ ਦੇਖਣ ਆਉਂਦੀਆਂ, ਮੇਰੇ ਮੂੰਹ ਚੋਂ ਗਾਲਾਂ ਸੁਣੀਆਂ, ਮੈਂ ਉਹਨਾਂ ਅੱਗੇ ਹੱਥ ਜੋੜ ਕੇ ਮਾਫੀ ਮੰਗਦਾ ਕਿ ਮੈਂ ਗਾਲਾਂ ਕੱਢੀਆਂ। ਪਰ ਚੱਕਰ ਕੀ ਹੈ ਨਾ, ਜਦੋਂ ਕਿਸੇ ਨੂੰ ਤੁਸੀਂ ਤੰਗ ਕਰਦੇ ਹੋ ਤਾਂ ਵੀ ਗਾਲਾਂ ਕੱਢਦਾ, ਚਾਹੇ ਉਹਨੂੰ ਕੋਈ ਵਲਗੈਰਿਟੀ ਹੱਦੋਂ ਜ਼ਿਆਦਾ ਟੌਰਚਰ ਕਰਨ ਲੱਗ ਜੇ ਨਾ। ਮੈਂ ਰੀਲ ਖੋਲਦਾ ਭਾਜੀ ਆਪਣੇ ਕੰਮ ਲਈ, ਕੋਈ ਨਾ ਕੋਈ ਵਲਗੈਰਿਟੀ ਚੀਜ਼ ਆਉਂਦੀ ਰਹਿੰਦੀ ਆ।
ਹੂੰ।
ਬਸ ਫਿਰ ਮੇਰਾ ਜੋ ਗੁੱਸਾ ਸੀ ਉਹ ਮੈਂ ਕੱਢਤਾ, ਜੋ ਮੇਰੇ ਚ ਭੜਾਸ ਸੀ, ਭਾਵੇਂ ਉਹ ਗਾਲਾਂ ਨੂੰ ਲੈ ਕੇ ਕਹਿ ਲਓ। ਗਾਲਾਂ ਅੱਜ ਕੱਲ੍ਹ ਪੰਜ ਸਾਲ ਦਸ ਸਾਲ ਦੇ ਮੁੰਡੇ ਨੂੰ ਗਾਲਾਂ ਦਾ ਪਤਾ ਕਿੰਨਾ ਗਾਲਾਂ ਦਾ ਕੀ ਮਤਲਬ ਹੁੰਦਾ। ਚਲੋ ਮੈਂ ਇਕੱਲਾ ਨਹੀਂ ਹੈਗਾ ਕੱਢਣ ਵਾਲਾ, ਪਰ ਲੋਕਾਂ ਨੂੰ ਪਤਾ ਚੱਲ ਗਿਆ ਵੀ ਮੈਂ ਗਾਲਾਂ ਵੀ ਕੱਢ ਸਕਦਾ। ਮੇਰੇ 'ਚ ਵੀ ਭੜਾਸ ਹੁੰਦੀ ਆ, ਮੈਂ ਵੀ ਕੱਢ ਦੇਣਾ। ਪਰ ਇਹਦਾ ਮਤਲਬ ਇਹ ਥੋੜ੍ਹੀ ਆ ਮੈਂ ਕਿਸੇ ਦੀ ਮਾਂ ਭੈਣ ਨੂੰ ਗਾਲ ਕੱਢੂੰਗਾ। ਰਿਸਪੈਕਟ ਰਹੂਗੀ, ਦੁਸ਼ਮਣ ਦੀ ਮਾਂ ਭੈਣ ਵੀ ਹੋਊਗੀ, ਮੇਰੀ ਮਾਂ ਭੈਣ ਹੋਊਗੀ, ਆਪਾਂ ਰਿਸਪੈਕਟ ਕਰਾਂਗੇ।
ਤੁਸੀਂ ਸੱਚ ਬੋਲਦੇ ਹੋ ਪੋਡਕਾਸਟ ਦੇ ਵਿੱਚ, ਮਤਲਬ ਤੁਸੀਂ ਹਾਈਬ੍ਰਿਡ ਵੀ ਤੁਹਾਡੇ ਵਿੱਚ ਹੈ, ਨਸ਼ੇ ਵਾਲੀ ਹੈ ਵੀ, ਗਾਲਾਂ ਦਾ ਵੀ ਪ੍ਰਭਾਵ ਵੀ ਪੈਂਦਾ ਬੱਚਿਆਂ ਉੱਤੇ ਵੀ, ਇੱਕ ਸੱਚ ਵੀ ਬੋਲਦੇ ਤੁਹਾਡੇ 'ਚ ਇਹ ਵੀ ਗੁਣ ਹੈ, ਇੱਕ ਔਗੁਣ ਵੀ ਹੈ।
ਉਹ ਨਹੀਂ ਭਾਜੀ, ਗੱਲ ਪਤਾ ਕੀ ਆ, ਉਹ ਵੀਡੀਓ ਮੈਂ ਦੱਸਦਾ। ਨਹੀਂ ਨਹੀਂ ਉਹ ਉਹ ਵੀਡੀਓ ਮੈਂ ਨਹੀਂ ਨਹੀਂ ਉਹ ਵੀਡੀਓ ਤੁਸੀਂ ਪੁੱਛਿਆਗਾ, ਮੈਂ ਦੱਸੂਗਾ। ਕਈ ਬੰਦੇ ਮੈਨੂੰ ਕਹਿ ਦੇਣਗੇ ਵੀ ਤੂੰ ਇੰਨੀਆਂ ਗਾਲਾਂ ਕੱਢੀਆਂ ਨੇ, ਮੈਂ ਪੋਸਟ ਤੇ ਜਵਾਬ ਦੇਣਾ ਚਾਹੁੰਦਾ ਭਾਜੀ। ਉਹ ਪੋਡਕਾਸਟ ਤੇ ਜਿਹੜੀ ਮੈਂ ਆਪਣਾ ਜਿਹੜਾ ਲਾਈਵ ਪੋਡਕਾਸਟ ਹੀ ਕਹਿ ਦਿੰਦਾ ਮੈਂ, ਉਹ ਤੇ ਉਹ ਵੀਡੀਓ ਮੈਂ ਤਾਂ ਪਾਈ ਸੀ ਕਿਉਂਕਿ ਉਹਨਾਂ ਕੁ ਜਾਣੂ ਮੈਂ ਹੈਗਾ ਸੀ, ਜਿੰਨੇ ਕੁ ਸਮਾਜ 'ਚ ਇੱਕ ਮੇਰੇ ਲੈਵਲ ਤੇ ਕੋਈ ਬੰਦਾ ਸਮਾਜ 'ਚ ਹੈਗਾ, ਉਹ ਉਨੀ ਕੁ ਗੱਲ ਕਰਦਾਗਾ। ਹੁਣ ਮੈਨੂੰ ਉਹ ਗੱਲ ਲੱਗੀ ਕਿ ਗਾਲਾਂ ਦੇ ਹੱਕਦਾਰ ਹੈਗੇ ਆ। ਖੈਰ ਜੋ ਵੀ ਹੋਇਆ, ਗਾਲਾਂ ਦੇ ਹੱਕਦਾਰ ਹੈਗੇ ਆ। ਗਾਲਾਂ ਤਾਂ ਅਸੀਂ ਬਾਪ ਦੀਆਂ ਵੀ ਖਾਂਦੇ ਆ, ਜਦੋਂ ਕੋਈ ਗਲਤ ਕੰਮ ਕਰਦੇ ਆ ਸਮਾਜ ਦੀ ਵੀ ਖਾਂਦੇ ਆ।
ਹੂੰ।
ਤਾਂ ਮੈਨੂੰ ਇੱਕ ਸਮਾਜ ਮੰਨ ਲਓ, ਮੈਨੂੰ ਇੱਕ ਸਮਾਜ ਮੰਨ ਲਓ, ਮੈਨੂੰ ਇੱਕ ਭਰਾ ਮੰਨ ਲਓ ਕਿ ਭਰਾ ਨੇ ਗਾਲਾਂ ਕੱਢੀਆਂ ਨੇ ਤੇ ਤੁਸੀਂ ਸੁਣੀਆਂ ਨੇ।
ਵੀ ਤੁਹਾਨੂੰ ਲੱਗਦਾ ਵੀ ਪਿਆਰ ਨਾਲ,
ਇਹਨੂੰ ਐ ਨਾ ਕਹਿਓ Suffi Gujjar ਕੌਣ ਹੁੰਦਾ, ਇਹਨੂੰ ਐਂ ਕਰਦੇ ਟਾਈਮ ਬੰਨਣ ਲਈ ਗੱਲਾਂ ਨਾ ਕਰਿਓ, ਆਪਾਂ ਭਰਾ ਹੀ ਆ। ਪਰ ਤੁਸੀਂ ਗਲਤ ਟਰੈਕ ਤੇ ਹੋ, ਮੈਂ ਸਹੀ ਟਰੈਕ ਤੇ ਆ।
ਮਤਲਬ ਤੁਸੀਂ ਫਜ਼ੂਲ ਗਾਲਾਂ ਨਹੀਂ ਕੱਢਦੇ, ਕਿਸੇ ਤਰਕ ਦੇ ਉੱਤੇ ਗਾਲਾਂ ਕੱਢਦੇ ਹੋ ਵੀ ਬੰਦਾ ਸਮਝੇ, ਪਿਆਰ ਨਾਲ ਹੀ ਸਮਝਦਾ, ਵੀ ਗਾਲਾਂ ਨਾਲ ਸਮਝ ਸਕਦਾ ਬੰਦਾ।
ਭਾਜੀ ਦਸ ਪੰਦਰਾਂ ਵੀਹ ਬੰਦਿਆਂ ਦਾ ਮੇਰਾ ਗਰੁੱਪ, ਗਰੁੱਪ ਨਹੀਂ ਕਹਿ ਸਕਦੇ, ਅਸੀਂ ਭਰਾ ਆ, ਮਹੀਨੇ ਦੋ ਮਹੀਨੇ ਚ ਮਿਲਦੇ ਰਹਿੰਦੇ ਆ। ਤੇ ਮੈਂ ਗਾਲਾਂ ਕੱਢਦਾ ਉਹਨਾਂ ਨੂੰ ਅਸੀਂ, ਕਿਉਂਕਿ ਅਸੀਂ ਭਰਾ, ਅਸੀਂ ਦੋਸਤ ਆ।
ਹੂੰ।
ਜੇ ਉਹੀ ਗੱਲ ਮੈਨੂੰ ਗੁੱਸੇ 'ਚ ਕੱਢਾਂ, ਮੈਨੂੰ ਕੁੱਟ ਸਕਦੇ ਆ।
ਮੈਂ ਇੱਥੇ ਜੇ ਕੋਈ ਉਹ ਥੋੜੀ ਆ ਕਿ ਮੇਰੇ ਤੋਂ ਕੋਈ ਤਕੜਾ ਹੋ ਹੀ ਨਹੀਂ ਸਕਦਾ।
ਹੂੰ
ਖਬਰਾਂ ਅਗਲੇ 'ਚ ਰੱਬ ਨੇ ਕੀ ਪਾਵਰ ਦਿੱਤੀ ਹੋਵੇ, ਜਿਹੜਾ ਮੇਰਾ ਹੰਕਾਰ ਹੀ ਮੈਨੂੰ ਮਾਰ ਗਿਆ। ਮੈਂ ਕਿਉਂ ਗੁੱਸੇ 'ਚ ਗੁੱਸੇ 'ਚ ਮੈਂ ਕੱਢੂੰਗਾ ਤਾਂ ਮੈਂ ਸ਼ਰੇਆਮ ਕੱਢੀ, ਮੈਂ ਕਹੀਆਂ ਵੀ ਗੁੱਸੇ 'ਚ ਆ ਤੇ ਪਿਆਰ।
ਨਹੀਂ ਲੱਗਦਾ ਨਹੀਂ ਵੀ ਇਮੇਜ ਤੇ ਫਰਕ ਪੈਂਦਾ ਗਾਲਾਂ ਨਾਲ ਤੁਹਾਡੀ ਇਮੇਜ ਤੇ?
ਉਹ ਨਹੀਂ ਨਹੀਂ ਭਾਜੀ, ਐਡਾ ਕੋਈ ਮੈਟਰ ਨਹੀਂ ਹੁੰਦਾ, ਮੇਜ਼ ਤੇ ਫਰਕ ਨਹੀਂ ਪੈਂਦਾ। ਮੇਜ਼ ਤੇ ਫਰਕ ਉਹਨਾਂ ਤੇ ਪੈਂਦਾ ਜਿਹੜੇ ਬੜੇ ਸਮਝਦਾਰ ਬੰਦੇ, ਜਿਨ੍ਹਾਂ 'ਚ ਬੋਲਣ ਦੀ ਸ਼ਕਤੀ ਨਹੀਂ ਹੈਗੀ, ਸਿਰਫ ਲਿਖਣ ਦੀ ਸ਼ਕਤੀ ਆ, ਫੇਕ ਆਈਡੀਆਂ ਤੋਂ ਗਾਲਾਂ ਕੱਢਣ ਦੀ ਸ਼ਕਤੀ ਆ। ਨੰਬਰ ਮੈਂ ਕਈਆਂ ਨੂੰ ਸੈਂਡ ਕੀਤੇ ਆ, ਫੋਨ ਨਹੀਂ ਆਇਆ। ਮਤਲਬ ਕਿ ਇਹ ਸਭ ਤੋਂ ਵੱਡਾ ਗੰਦ ਆ ਜੋ ਪਿੱਠ ਪਿੱਛੇ ਗਾਲਾਂ ਕੱਢਦੇ ਆ।
ਹੂੰ ਤੁਸੀਂ ਨੈਗੇਟਿਵ ਰੋਲ ਕਰਦੇ ਹੋ ਨਾ ਫਿਲਮਾਂ ਵਿੱਚ, ਗਾਣਿਆਂ ਦੇ ਵਿੱਚ, ਕੋਈ ਡਾਇਲੋਗ ਹੈ ਨੈਗੇਟਿਵ ਸਾਨੂੰ ਸੁਣਾ ਸਕਦੇ ਹੋ?
ਹੂੰ ਨਹੀਂ ਭਾਜੀ, ਮੈਂ ਮੇਰਾ ਕਦੇ ਨਹੀਂ ਭਾਜੀ ਪੋਡਕਾਸਟ ਤੇ ਰਿਹਾ ਮੈਂ ਡਾਇਲੋਗ ਬੋਲਾਂ ਨਾ।
ਅੱਛਾ।
ਮੈਂ ਜਦੋਂ ਵੀ ਕੋਈ ਮੂਵੀ ਕਰੂੰਗਾ, ਕੋਈ ਫਿਲਮ ਕਰੂੰਗਾ, ਮੇਰਾ ਸਾਡਾ ਕੀ ਸਿੰਪਲ ਜਿਹਾ ਹੁੰਦਾ ਗਾ, ਆਡੀਸ਼ਨ ਵਗੈਰਾ ਮੈਂ ਬਣਾਉਂਦਾ ਨਹੀਂ ਹੈਗਾ, ਕਿਉਂਕਿ ਜੇ ਆਡੀਸ਼ਨ ਬਣਾਉਂਦਾ ਹੁੰਦਾ ਮੇਰਾ ਡਾਇਲੋਗ ਯਾਦ ਹੋਣਾ ਸੀ।
ਹੂੰ
ਐਵੇਂ ਆਪਣੀ ਹਵਾ ਲਈ ਮੈਂ ਬੋਲਦਾ, ਲੱਖ ਕਮੀਆਂ ਨਿਕਲ ਜਾਣ। ਕਿਉਂਕਿ ਮੂਵੀ ਆਪਾਂ ਜਦੋਂ ਸ਼ੂਟ ਕਰਦੇ ਆ ਨਾ, ਹਰ ਆਰਟਿਸਟ ਨੂੰ ਪ੍ਰਪੇਅਰ ਹੋਣ ਲਈ ਵਰਕਸ਼ਾਪ ਹੁੰਦੀ ਆ, ਡਾਇਲੋਗ ਮਿਲਦੇ ਆ।
ਹੂੰ
ਉਹ ਮੈਂ ਪ੍ਰਪੇਅਰ ਨਹੀਂ ਹੈਗਾ, ਇੱਕ ਮਹੀਨੇ ਤੋਂ ਮੈਂ ਨਾਲ ਕੰਟਰੋਵਰਸੀਆਂ ਲੱਗਿਆ।
ਓਕੇ।
ਜਦੋਂ ਕੰਮ ਮਿਲੂਗਾ ਮੈਂ ਉਹਨਾਂ ਟਾਈਮ ਲਈ ਕੰਟਰੋਵਰਸੀ ਛੱਡ ਦੂੰਗਾ, ਦੁਬਾਰਾ ਫਿਰ ਬੈਕਅਪ ਕਰਾਂਗੇ ਕਿ ਕਿੰਨਾ ਗੰਦ ਫੈਲਿਆ ਸਾਰਾ ਫਿਰ ਸਮੇਟਾਂਗੇ।
ਕੰਟਰੋਵਰਸੀ ਵਿੱਚ ਕਿਉਂ ਪਏ ਹੋ? ਤੁਹਾਡੇ ਕੰਮ ਤੁਹਾਡਾ ਛੁੱਟ ਰਿਹਾ, ਉਧਰ ਐਕਟਿੰਗ ਛੁੱਟ ਰਹੀ ਹੈ, ਉਧਰਲੇ ਪਾਸੇ ਫੋਕਸ ਕਿਉਂ ਨਹੀਂ ਰੱਖਦੇ ਹੋ?
ਕੋਈ ਕੰਮ ਕਦੇ ਨਹੀਂ ਛੁੱਟਦਾ ਹੁੰਦਾ ਭਾਜੀ। ਜੇ ਤੁਸੀਂ ਸੋਚੋਗੇ ਨਾ ਪਿੰਡ ਤੋਂ ਬਾਹਰ ਨਿਕਲ ਕੇ ਕੰਮ ਕਰ ਲਓਗੇ, ਘਰੇ ਸਾਡੇ ਉਜਾੜ ਮੱਚ ਜੂਗਾ, ਉਹ ਕਦੇ ਨਹੀਂ ਰੁਕਣ ਵਾਲਾ। ਕੋਈ ਨਾ ਕੋਈ ਸਿਸਟਮ ਸੈੱਟ ਹੋ ਹੀ ਜਾਂਦਾ ਗਾ। ਹੁਣ ਮੈਂ ਹੁਣ ਕਰ ਰਿਹਾ, ਮੇਰਾ ਨੁਕਸਾਨ ਤੁਹਾਨੂੰ ਲੱਗ ਰਿਹਾ, ਨੁਕਸਾਨ ਹੋ ਰਿਹਾ ਹੈਗਾ, ਮੈਨੂੰ ਨਹੀਂ ਲੱਗ ਰਿਹਾ,
ਹੂੰ ਫੇਮ ਮਿਲ ਰਿਹਾ,
ਫੇਮ ਮਿਲ ਰਿਹਾ, ਨਾ ਮਿਲ ਰਿਹਾ, ਕੰਟਰੋਵਰਸੀਆਂ ਹੋ ਰਹੀਆਂ। ਲੋਕਾਂ ਨੂੰ ਬਸ ਇਹ ਇਹੀ ਦੱਸਣਾ ਯਾਰ ਮੈਂ ਇੱਕ ਆਰਟਿਸਟ ਹੈਗਾ,
ਪਰ ਪਤਾ ਲੱਗ ਰਿਹਾ ਵੀ ਗੁੱਜਰ ਇੱਕ ਹੈਗਾ ਸੂਫੀ ਗੁੱਜਰ, ਸੱਚ ਬੋਲਦਾ, ਬੇਬਾਕ ਬੋਲਦਾ।
ਸੂਫੀ ਗੁੱਜਰ ਨਹੀਂ ਹੈਗਾ, ਹੋਰ ਬੜੇ ਆ। ਮੇਰਾ ਦੋਸਤ ਆ ਜਤਿੰਦਰ ਜੀਤੂ ਹੈਗਾ, ਮੇਰਾ ਨੌਵੀਂ ਦੋਸਤ ਹੈਗਾ ਉਹ।
ਅੱਛਾ, ਨਹੀਂ ਹਾਈਲਾਈਟ ਤਾਂ ਤੁਸੀਂ ਹੋ ਰਹੇ ਨਾ ਫਿਲਹਾਲ ਦੀ ਘੜੀ।
ਨਹੀਂ ਨਹੀਂ, ਮੈਂ ਮੈਂ ਦੇਖੋ ਨਾਮ ਕਿੰਨਾ ਦੇ ਲੈ ਰਿਹਾ, ਜਿੰਨਾ ਨਾਮ ਮੇਰਾ ਕੋਈ ਉਹ ਲੈਣਾ ਦੇਣਾ।
ਹੂੰ
ਮਨਿੰਦਰ ਹੈਗਾ ਆਰਟਿਸਟ ਆ, ਜਿਹੜੇ ਮਤਲਬ ਜੂਨੀਅਰ 'ਚ ਵੀ ਕੰਮ ਕਰਦਾ ਸੀ, ਅੱਜ ਆਰਟਿਸਟ ਕਰਦਾ ਹੈਗਾ।
ਅੱਛਾ।
ਜੋਨ ਹੈਗਾ ਇਸਰਾਇਲ, ਗੋਬਿੰਦ ਹੈਗਾ, ਦੀਪਕ ਹੋ ਗਿਆ, ਦਕਸ਼ ਹੋ ਗਿਆ, ਮੈਂ ਨਾਮ ਲੈ ਰਿਹਾ ਨਾ। ਮਤਲਬ ਕਿ ਮੈਂ ਚਾਹੁੰਦਾ ਵੀ ਤੁਹਾਨੂੰ ਪਤਾ ਚੱਲੇ ਉਹ ਟੈਲੈਂਟ ਕੀ ਆ, ਉਹਨਾਂ ਨੂੰ ਜਾ ਕੇ ਦੇਖੋ।
ਹੂੰ
ਤੇ ਹੋਰ ਤੁਹਾਡੇ ਬੰਦੇ ਹੈਗੇ ਆ, ਉਹਨਾਂ ਨੂੰ ਆਪ ਲੱਭ ਕੇ ਸਪੋਰਟ ਕਰੋ ਜਿਹੜੇ ਵਧੀਆ ਕੰਮ ਕਰਦੇ ਆ। ਕਿਉਂਕਿ ਭਾਜੀ ਸਪੋਰਟ ਨਹੀਂ ਕਰਦੇ ਜਦੋਂ ਉਹਨਾਂ ਦੇ ਫੋਲੋਵਰ ਬਹੁਤ ਘੱਟ ਰਹੇ ਹੁੰਦੇ ਨਾ। ਅਗਲਾ ਯਾਰ ਮੇਰੇ ਨਾਲ ਇੱਕ ਦੋ ਦੋਸਤਾਂ ਨੇ ਵੀ ਇਹਨਾਂ ਦੀ ਅਡਲਟ ਮੂਵੀ 'ਚ ਕੰਮ ਕੀਤਾ ਮਜਬੂਰੀ ਦੇ ਸਮੇਂ 'ਚ।
ਹੂੰ
ਕੁੜੀਆਂ ਤਾਂ ਮਜਬੂਰੀ 'ਚ ਕਰਦੀਆਂ, ਬੰਦੇ ਵੀ ਕਰਦੇ ਆ। ਆ ਪ੍ਰਾਈਮ ਸ਼ਾਰਟਸ ਹੋ ਗਿਆ ਉੱਲੂ ਤੇ ਕੁੜੀਆਂ ਨਾਲ, ਉਹ ਸਾਰਾ ਕੁਝ ਮੇਰੇ ਦੋਸਤਾਂ ਨੇ ਵੀ ਕੀਤਾ।
ਤੇ ਲਾਸਟ ਵਿੱਚ ਹੁਣ ਆਪਾਂ ਗੱਲ ਕਰਨੀ ਚਾਹੁੰਦੇ ਹਾਂ ਨਾ, ਨਿਬੇੜਨੀ ਚਾਹੁੰਦੇ ਹਾਂ ਵੀਡੀਓ ਵੀ ਲਾਸਟ ਵਿੱਚ ਜਿਹੜੇ ਇਨਫਲੂਐਂਸਰ ਨੇ ਜਿਨ੍ਹਾਂ ਨੇ ਸੋਸ਼ਲ ਮੀਡੀਆ ਉੱਤੇ ਗੰਦ ਪਾਇਆ ਹੋਇਆ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੂੰ ਭਾਜੀ ਉਹਨਾਂ ਲਈ ਅੱਛਾ ਮੈਸੇਜ ਤਾਂ ਰਹਿ ਹੀ ਜਾਂਦਾ ਆਪਣਾ, ਮੈਂ ਮੈਨੂੰ ਮੇਰੇ ਮੈਂ ਭੁੱਲ ਜਾਂਦਾ।
ਨਾ ਮਤਲਬ ਇੱਕ ਸੇਧ ਦੇਣ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੇ
ਨਹੀਂ ਇੱਕੋ ਹੀ ਗੱਲ ਆ ਭਾਜੀ, ਕੋਈ ਸ਼ਾਇਦ ਸੂਤ ਨਹੀਂ। ਮੈਂ ਇੱਕ ਰੱਬ ਦੀ ਕੁਦਰਤ ਤੋਂ ਡਰ ਕੇ ਕਹਿ ਰਿਹਾ ਗਾ। ਵੈਸੇ ਤੁਸੀਂ ਨਾ ਮੇਰੇ ਭਰਾ ਹੈਗੇ ਨਾ ਮੇਰੀ ਭੈਣਾਂ ਹੈਗੀਆਂ, ਤੇ ਜਿਹੜਾ ਭਰਾ ਬਣੂਗਾ ਮੈਨੂੰ ਲੱਗਿਆ ਆਇਆ ਮੇਰਾ ਭਰਾ ਬਣਨ ਦੇ ਲਾਇਕ ਹੈਗਾ, ਮੈਂ ਉਹਨੂੰ ਭਰਾ ਮੰਨੂਗਾ। ਤੇ ਜਿਹੜੀ ਭੈਣ ਬਣਾਉਣ ਦੇ ਲਾਇਕ ਆ, ਚਾਹੇ ਉਹਨੂੰ ਕਿੰਨਾ ਮਰਜ਼ੀ ਬਾਅਦ ਚ ਗੂਹ ਖਾਧਾ ਹੋਵੇ ਪਹਿਲਾਂ, ਮੈਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ।
ਹੂੰ
ਜੇ ਅੱਜ ਉਹ ਸੁਧਰਦੀ ਹੈ ਮੈਂ ਭੈਣ ਕਹਿ ਸਕਦਾ, ਇਸ ਤੋਂ ਬਾਅਦ ਗੰਦ ਪਾਊਗੀ ਫਿਰ ਮੇਰੇ ਤੋਂ ਬੜਾ ਜਲੀਲ ਬੰਦਾ ਨਹੀਂ ਜਿਹਨੇ ਸ਼ੱਕ ਕੀਤਾ ਹੋਵੇ। ਸੋ ਰਿਕੁਐਸਟ ਆ ਮੇਰੇ ਭਰਾਵਾਂ ਨੂੰ, ਮੇਰੀ ਭੈਣਾਂ ਨੂੰ, ਕਿ ਬਾਈ ਜਿੰਨੀ ਕੰਟਰੋਵਰਸੀ ਹੋ ਗਈ ਆ ਜਾਂ ਤੁਹਾਡੇ ਬਾਰੇ ਮੈਂ ਜੋ ਵੀ ਬੋਲਿਆ ਉਹ ਸਾਰਾ ਤੁਹਾਡਾ ਨੈਟ ਤੇ ਪਿਆ, ਪ੍ਰੂਫਾਂ ਤੋਂ ਆਧਾਰ ਪਿਆ, ਮੈਂ ਸਿਰਫ ਉਹੀ ਬੋਲਿਆ। ਕੰਟਰੋਵਰਸੀ 'ਚ ਨਾ ਆਓ, ਤੈਨੂੰ ਜੀ ਆਪਣਾ ਕੰਮ ਕਰੋ, ਤੁਸੀਂ ਸੁੱਖ ਜੀ ਨਾਲ ਵੀਡੀਓ ਬਣਾਓ, ਵਧੀਆ ਕੰਮ ਕਰੋ, ਕੋਈ ਤੁਹਾਨੂੰ ਨਹੀਂ ਬੋਲੂਗਾ। ਥੋੜ੍ਹਾ ਜਿਹਾ ਬਸ ਤੁਸੀਂ ਆਪਣਾ ਉਹ ਚੀਜ਼ ਨੂੰ ਧਿਆਨ 'ਚ ਰੱਖੋ ਜਿਹੜੀ ਤੁਹਾਡੀ ਜ਼ਿਆਦਾ ਹਾਈਲਾਈਟ ਹੋ ਰਹੀ ਆ। ਤੁਸੀਂ ਆਪਣੇ ਬੈਕ ਦਾ ਜੋ ਵੀ ਹੈ ਨਾ ਬਣਾਉਂਦੇ ਆ ਵੀਡੀਓ ਜੀ, ਉਹ ਥੋੜ੍ਹਾ ਜਿਹਾ ਘੱਟ ਕਰ ਦਿਓ, ਸੂਟ ਸਾਟ ਵਿੱਚ ਵੀ ਬਣਾਓ, ਸਾਨੂੰ ਵੀ ਚੰਗਾ ਲੱਗਿਆ ਸੀ ਵੀ ਕਹੀਏ ਤੈਨੂੰ ਜੀ ਕਿੰਨੇ ਸੋਹਣੇ ਲੱਗਦੇ ਸੂਟ 'ਚ ਨਾ, ਜੀਨਾਂ ਵਿੱਚ ਪਾਓ, ਵਧੀਆ ਜਿਹੇ ਟੌਪ ਸ਼ਰਟਾਂ ਵਿੱਚ ਪਾਓ, ਪਰ ਪਲੀਜ਼ ਤੁਸੀਂ ਪਾਓ ਰੀਲਾਂ।
ਹੂੰ
ਮੈਂ ਖੁਦ ਸਟੋਰੀ ਤੇ ਸ਼ੇਅਰ ਕਰੂੰਗਾ, ਪ੍ਰੋਮਿਸ ਆ। ਜੇ ਤੁਸੀਂ ਮੇਰੀ ਵਧੀਆ ਇੱਕ ਪੰਜਾਬੀ ਜਿਹੇ ਸੂਟ ਵਿੱਚ ਨਾ ਉਹਦੇ ਨਾਲ ਕੁੜਤਾ ਪਜਾਮਾ ਪਾਇਆ ਹੋਵੇ ਸੁੱਖ ਨੇ।
ਹਾਂਜੀ ਹਾਂ,
ਭਾਜੀ ਇਹ ਭਾਈ ਜੀ ਨਹੀਂ ਨਹੀਂ ਚੱਲੀ ਜਾਣ, ਚੱਲਦੀਆਂ ਰੀਲਾਂ।
ਨਹੀਂ ਰੀਲਾਂ ਤਾਂ ਚੱਲਦੀਆਂ ਨਹੀਂ ਹੈਗੀਆਂ ਕਹਿੰਦੇ
ਉਹ ਯਾਰ ਅਗਲੇ ਨੇ ਕੰਮ ਲਈ ਬਾਉਂਡ ਕੀਤਾ, ਭਾਵੇਂ ਉਹ ਕੰਜਰ ਆਸਰੇ ਦਾ ਮੈਨੇਜਰ ਆਪਣਾ ਕੰਮ ਕਰ ਰਿਹਾ, ਮੈਂ ਕੰਮ ਨੂੰ ਮਾੜਾ ਨਹੀਂ ਕਹਿ ਰਿਹਾ, ਮੈਂ ਬੰਦੇ ਨੂੰ ਮਾੜਾ ਕਹਿ ਰਿਹਾ।
ਸੂਟਾਂ ਨਾਲ ਚੱਲਦੀਆਂ ਨੇ।
ਕਰੋ ਯਾਰ, ਅਸੀਂ ਸਾਲੇ ਲੱਗਦੇ ਆ ਯਾਰ ਕਿਸੇ ਦੇ, ਸਿੱਧੀ ਗੱਲ ਬੋਲਦੇ ਆ ਅਸੀਂ, ਕਿਸੇ ਦੇ ਕੰਮ ਲਈ ਮਾੜਾ ਬੋਲੀਏ।
ਹੂੰ
ਸੁੱਖ ਨੂੰ ਅੱਜ ਉਹਨੂੰ ਰੱਬ ਨੇ ਉਹਨੂੰ ਇੰਨਾ ਫੇਮ ਦਿੱਤਾਗਾ, ਨਾਮ ਦਿੱਤਾਗਾ, ਲੋਕ ਜਾਣਦੇ ਆ, ਕਹਿ ਸਕਦੇ ਆ ਆਪਾਂ ਫੇਮ, ਪਰ ਵੱਡਾ ਸ਼ਬਦ ਨਹੀਂ ਕਹਿਣਾ ਚਾਹੀਦਾ, ਉੱਦਾਂ ਕਹਿ ਦਿੰਦੇ ਜਿਵੇਂ ਲੋਕ ਕਹਿੰਦੇ ਆ। ਯਾਰ ਅੱਜ ਉਹ ਮੁੰਡਾ ਚੱਲ ਰਿਹਾ, ਉਹਨੂੰ ਵਧੀਆ ਤਰੀਕੇ ਨਾਲ ਸਪੋਰਟ ਕਰੋ ਯਾਰ। ਜੇ ਉਹਨੂੰ ਇੰਨਾ ਖਿਜਾਓ ਨਾ, ਬਹੁਤ ਹੋ ਗਿਆ, ਬਹੁਤ ਹੋ ਗਿਆ ਬਈ, ਮਾਫ ਕਰੋ, ਬਹੁਤ ਹੋ ਗਿਆ, ਕਰੋ ਬੰਦ ਯਾਰ। ਬਾਕੀ ਲਵ you ਆ ਸਾਰਿਆਂ ਨੂੰ ਬਈ। ਸੁੱਖ ਬਾਈ ਲਾਈਵ ਆਇਆ ਸੀ, ਉਹਨੂੰ ਲਵ you ਆ ਬਈ, ਤੂੰ ਆ ਕੇ ਬੋਲਿਆ, ਸੱਚ ਦੱਸਿਆ, ਖੜੇ ਆ ਤੇਰੇ ਨਾਲ, ਬਿਨਾਂ ਬੋਲੇ ਖੜਾਂਗੇ। ਤੈਨੂੰ ਦੱਸਣ ਦੀ, ਫੋਨ ਕਰਨ ਦੀ ਵੀ ਲੋੜ ਨਹੀਂ ਹੈਗੀ। ਜੇ ਤੈਨੂੰ ਲੱਗੂਗਾ ਨਾ ਵੀ ਝੁਕਣਾ ਪੈਂਦਾ ਬਈ, ਹੋ ਜਾਂਦਾ ਕਈ ਵਾਰ ਬੰਦੇ ਨੂੰ, ਮੈਂ ਆਪ ਕਾਲ ਕਰ ਲੂੰਗਾ, ਕੋਈ ਚੱਕਰ ਨਹੀਂ ਹੈਗਾ।
ਹੂੰ ਤੁਹਾਨੂੰ ਵੀ ਲੱਗ ਰਿਹਾ ਵੀ ਹੁਣ ਖੜਨਾ ਚਾਹੀਦਾ ਸੁੱਖ ਲਈ?
ਖੜੋ ਯਾਰ, ਮੈਂ ਕਹਿੰਦਾ ਖੜੋ, ਨਹੀਂ ਤਾਂ ਗਲਤ ਜਨਾਨੀ, ਨੌਜਵਾਨ ਪੁੱਤ, ਪਤਾ ਨਹੀਂ ਹੁੰਦਾ ਭਾਜੀ ਜਵਾਨੀ ਵਿੱਚ ਬੰਦਾ ਕਿਹੜੇ ਪਾਸੇ ਚਲਾ ਜਾਵੇ, ਦਿਮਾਗ ਇੱਕ ਵਾਰ ਖਰਾਬ ਹੁੰਦਾ ਨਾ ਫੈਮਿਲੀ ਲੈ ਕੇ, ਉਹ
ਹੂੰ ਪੋਕਿੰਗ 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 ਹੋ ਜਾਂਦੀ ਹਮੇਸ਼ਾ ਹੀ ਇਹਨਾਂ ਨੂੰ।
ਉਹ ਬਹੁਤ ਭਾਈ ਬਹੁਤ ਗਲਤ ਚੱਲ ਰਿਹਾ। ਬਾਕੀ ਭਾਜੀ ਤੁਸੀਂ ਖਤਮ ਕਰੋ, ਮੇਰੇ ਖਿਆਲ 'ਚ ਆਪਾਂ ਕਰਾਂਗੇ ਹੋਰ ਵੀ ਪੋਡਕਾਸਟ ਕਰਾਂਗੇ ਇਨਸ਼ਾਅੱਲਾ।
ਬਹੁਤ ਬਹੁਤ
ਬਸ ਜੇ ਨਾ ਹੀ ਹੋਵੇ ਗੰਦ, ਮੈਂ ਕਹਿੰਦਾ ਮੈਨੂੰ ਅਗਲਾ ਪੋਡਕਾਸਟ ਕਰਨ ਦੀ ਲੋੜ ਹੀ ਨਾ ਪਵੇ, ਮੈਂ ਚਾਹੁੰਦਾ ਹੀ ਨਹੀਂ ਪੋਡਕਾਸਟ ਕਰਨਾ। ਪਰ ਜੇ ਚੱਲੀ ਆ ਕੋਈ ਗੰਦ ਪਾਵੇ ਕਿ ਸੂਫੀ ਗੁੱਜਰ ਬੋਲ ਰਿਹਾ, ਫਿਰ ਭਾਜੀ ਬੜੇ ਘੈਂਟ ਤਰੀਕੇ ਨਾਲ ਫਾੜੂੰਗਾ। ਜੇ ਉਹ ਇਹ ਚੀਜ਼ ਸੋਚ ਕੇ ਕੰਟਰੋਵਰਸੀ ਕਰੂਗਾ ਨਾ ਕਿ ਸੂਫੀ ਗੁੱਜਰ ਨੂੰ ਠੋਕਣਾ, ਫਿਰ ਆਪਾਂ ਦੇਖ ਲਾਂਗੇ
ਆਪਾਂ ਗਾਹਾਂ ਵੀ ਹੋਰ ਮੁੱਦੇ 'ਤੇ ਗੱਲਬਾਤ ਕਰਾਂਗੇ ਤੁਹਾਡੇ ਨਾਲ, ਕੋਈ ਮੁੱਦਾ ਜੇ ਹੁੰਦਾ।
ਇਨਸ਼ਾਅੱਲਾ
ਤੁਸੀਂ ਬਹੁਤ ਸੋਹਣਾ ਬੋਲਦੇ ਹੋ, ਬੇਬਾਕ ਬੋਲਦੇ ਹੋ, ਤੇ ਤੁਸੀਂ ਟਾਈਮ ਕੱਢਿਆ ਸਾਡੇ ਲਈ, ਬਹੁਤ ਬਹੁਤ ਧੰਨਵਾਦ।
ਜੀ। ਇਹ ਤੁਹਾਡਾ ਵੀ ਧੰਨਵਾਦ, ਬਾਕੀ ਤੁਹਾਡੇ ਸਾਰਿਆਂ ਦੇ ਵੀ।
ਹੂੰ ਤੇ ਸਨ ਸਾਡੇ ਨਾਲ ਸੂਫੀ ਗੁੱਜਰ ਜੀ, ਤੇ ਇੱਕ ਸੇਧ ਦੇਣ ਲਈ ਕਹਿ ਰਹੇ ਨੇ ਜਿਹੜੇ ਕੰਟਰੋਵਰਸੀਆਂ ਚੱਲ ਰਹੀਆਂ YouTube ਤੇ ਵੀ ਆਪਣੀਆਂ ਕੰਟਰੋਵਰਸੀਆਂ ਵਿੱਚ ਨਾ ਆਓ, ਆਪਣਾ ਕੰਮ ਕਰੋ, ਵਧੀਆ ਕੰਮ ਕਰੋ, ਇੰਡਸਟਰੀ ਵਿੱਚ ਕੰਮ ਕਰੋ, ਇਹ ਕੰਟਰੋਵਰਸੀਆਂ ਵਿੱਚ ਕੁਝ ਨਹੀਂ ਰੱਖਿਆ। ਮੇਰੇ ਨਾਲ ਸੀਗੇ ਸੂਫੀ ਗੁੱਜਰ ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀ ਐਮ। ਧੰਨਵਾਦ।